ਇਲੈਕਸ਼ਨਸ ਨੂੰ ਲੈ ਕੇ ਤੇ ਪੰਚਾਇਤੀ ਚੋਣਾਂ ਦਾ ਬਿਗਲ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਵੱਜ ਚੁੱਕਾ ਵਾ, ਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਯੁੱਧਵੀਰ ਸਿੰਘ ਮਾਲਟੂ ਤੇ ਨਾਲ ਹੀ ਇੰਡੀਆ ਕ੍ਰਾਈਮ ਨਿਊਜ਼ ਦਾ ਜਿਹੜਾ ਨੈਸ਼ਨਲ ਕ੍ਰਾਈਮ ਰਿਪੋਰਟਰ ਤੇ ਨਾਲ ਹੀ ਪੋਲੀਟੀਕਲ ਐਨਾਲਿਸਟ। ਤੇ ਅੱਜ ਸਾਡੇ ਇਸ ਸਟੂਡੀਓ ਦੇ ਵਿੱਚ ਮੇਰੇ ਨਾਲ ਮੌਜੂਦ ਨੇ ਸਰਦਾਰ ਗੁਰਦਰਸ਼ਨ ਸਿੰਘ ਖਾਲਸਾ ਜੀ, ਜਿਹੜੇ ਪੰਜਾਬ ਦੇ ਸਿਆਸੀ ਹਾਲਾਤਾਂ ਦੇ ਉੱਤੇ ਚੰਗੀ ਪਕੜ ਰੱਖਦੇ ਨੇ, ਵੱਖ-ਵੱਖ ਪਾਰਟੀਆਂ ਦੇ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਤੇ ਰਾਜਨੀਤਿਕ ਆਗੂਆਂ ਦੇ ਸਲਾਹਕਾਰ ਰਹੇ ਨੇ ਤੇ ਬਹੁਤ ਵਧੀਆ ਇਹਨਾਂ ਦੀ ਪਕੜ ਆ ਸਿਆਸੀ ਮੁੱਦਿਆਂ ਦੇ ਉੱਤੇ ਲੈ ਕੇ। ਸਭ ਤੋਂ ਪਹਿਲਾਂ ਗੁਰਦਰਸ਼ਨ ਸਿੰਘ ਜੀ, ਤੁਹਾਡਾ ਸਵਾਗਤ ਹੈ ਅੱਜ ਦੇ ਲਾਈਵ ਬ੍ਰੋਡਕਾਸਟ ਦੇ ਉੱਤੇ ਤੇ ਇੰਡੀਆ ਕ੍ਰਾਈਮ ਨਿਊਜ਼।
ਧੰਨਵਾਦ ਜੀ।
ਸਾਡੇ ਦਰਸ਼ਕਾਂ ਦਾ ਤੁਸੀਂ welcome ਕਰਨਾ ਚਾਹੋਗੇ?
ਸਮੁੱਚੇ ਦਰਸ਼ਕ ਜਿਹੜੇ ਇਸ ਸਮੇਂ ਜੁੜੇ ਹੋਏ ਨੇ ਲਾਈਵ ਦੇ ਨਾਲ ਵੀ, ਉਹਨਾਂ ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ ਤੇ ਖਾਸ ਕਰ ਇੰਡੀਆ ਕ੍ਰਾਈਮ ਰਿਪੋਰਟ ਜੋ ਚੈਨਲ ਹੈ, ਉਹਨਾਂ ਦਾ ਵੀ ਧੰਨਵਾਦ ਕਰਦਾ। ਉਹਨਾਂ ਨੇ ਅੱਜ ਸਮਾਂ ਦਿੱਤਾ ਏ ਤੁਹਾਡੇ ਸਾਰਿਆਂ ਨਾਲ ਸਾਂਝ ਪਾਉਣ ਦਾ।
ਸੋ ਧੰਨਵਾਦ ਗੁਰਦਰਸ਼ਨ ਸਿੰਘ ਜੀ। ਸਭ ਤੋਂ ਪਹਿਲਾਂ ਸਾਨੂੰ ਮੁੱਢਲੀ ਜਾਣਕਾਰੀ ਸਾਂਝੀ ਕਰੋ ਸਾਡੇ ਨਾਲ ਕਿ ਪੰਚਾਇਤੀ ਚੋਣਾਂ ਦਾ ਜਿਹੜਾ ਸੰਦਰਭ ਰਾਜਨੀਤੀ ਦੇ ਨਾਲ ਬੜਾ ਪੁਰਾਣਾ ਜੁੜਿਆ ਆ ਰਿਹਾ। ਜਦੋਂ ਦਾ ਰਾਜ ਲੋਕਤੰਤਰ ਪ੍ਰਣਾਲੀ ਜਿਹੜੀ ਹੋਂਦ ਦੇ ਵਿੱਚ ਆਈ ਆ, ਉਦੋਂ ਤੋਂ ਹੀ ਜਿਹੜੀਆਂ ਸਰਪੰਚੀ ਦੀਆਂ ਚੋਣਾਂ ਜਿਹੜੀਆਂ ਕਰਾਈਆਂ ਜਾਂਦੀਆਂ ਰਹੀਆਂ, ਤੇ ਇਸ ਦੇ ਬਾਰੇ ਮੁੱਢਲੀ ਜਾਣਕਾਰੀ ਪਹਿਲਾਂ ਸਾਂਝੀ ਕਰਿਓ ਆਪਣੀ।
ਦੇਖੋ ਜੀ, ਇਹ ਲੋਕਤੰਤਰ ਦਾ ਬਹੁਤ ਹੀ ਅਹਿਮ ਇੱਕ ਇਕਾਈ ਹੈ, ਇੱਕ ਯੂਨਿਟ ਆ ਜਿਹੜੀਆਂ ਪੰਚੀ ਤੇ ਸਰਪੰਚੀ ਦੀਆਂ ਚੋਣਾਂ, ਔਰ ਇੱਥੋਂ ਹੀ ਇੱਕ ਮਜ਼ਬੂਤ ਲੋਕਤੰਤਰ ਦੀ ਨੀਂਹ ਰੱਖੀ ਜਾਂਦੀ ਹੈ ਜਿਹੜੀ ਪੰਚੀ ਸਰਪੰਚੀ। ਜਿੰਨਾ ਹੀ ਵਧੀਆ ਸਾਡਾ ਪੰਚੀ ਸਰਪੰਚੀ ਦਾ ਪਿੰਡਾਂ ਦਾ ਜਿਹੜਾ ਵਾ ਉਹ ਰਾਜ ਪ੍ਰਬੰਧ ਹੋਏਗਾ, ਜਿਹੜਾ ਪੰਚਾਂ ਸਰਪੰਚਾਂ ਰਾਹੀਂ ਚੱਲਣਾ, ਜਿੰਨਾ ਵਧੀਆ ਪੰਚ ਸਰਪੰਚ ਹੋਣਗੇ ਓਨੇ ਵਧੀਆ ਹੀ ਸਾਡੇ ਪਿੰਡਾਂ ਦਾ ਵਿਕਾਸ ਹੋਏਗਾ। ਜਿੰਨਾ ਵਧੀਆ ਸਾਡੇ ਪਿੰਡਾਂ ਦਾ ਵਿਕਾਸ ਹੋਏਗਾ, ਉਹ ਦੇਸ਼ ਦੀ ਖੁਸ਼ਹਾਲੀ ਦੇ ਵਿੱਚ ਇੱਕ ਅਹਿਮ ਯੋਗਦਾਨ ਪੈਂਦਾ। ਇਸ ਕਰਕੇ ਬਹੁਤ ਅਹਿਮ ਚੋਣਾਂ ਹੁੰਦੀਆਂ ਨੇ। ਬੜੇ ਲੰਮੇ ਸਮੇਂ ਤੋਂ ਇਹ ਮੰਗ ਕੀਤੀ ਜਾ ਰਹੀ ਸੀ ਪੰਜਾਬ ਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਕਿ ਜਿਹੜੀਆਂ ਇਹ ਪੰਚੀ ਸਰਪੰਚੀ ਦੀਆਂ ਚੋਣਾਂ ਇਹ ਸਮਾਂ ਡਿਲੇ ਹੋਇਆ, ਕਰਵਾਈਆਂ ਜਾਣ। ਕੁਛ ਕੁ ਪਾਰਟੀਆਂ ਨੇ ਹਾਈ ਕੋਰਟ ਦੇ ਵਿੱਚ ਇਸ ਸੰਬੰਧੀ ਰਿਟ ਵੀ ਪਾਈ। ਅਖੀਰ ਹਾਈ ਕੋਰਟ ਨੂੰ ਵੀ ਇਸ ਸੰਬੰਧੀ ਨਿਰਦੇਸ਼ ਜਿਹੜੇ ਦੇਣੇ ਪਏ। ਉਹਦੇ ਤਹਿਤ ਫਿਰ ਚੋਣ ਕਮਿਸ਼ਨ ਪੰਜਾਬ ਤੇ ਪੰਜਾਬ ਸਰਕਾਰ ਵੱਲੋਂ ਜਿਹੜੀ ਤਰੀਕ ਹੈ ਇਹਦੀ ਮਿੱਥ ਲਈ ਗਈ ਹੈ ਪੰਦਰਾਂ ਅਕਤੂਬਰ ਦਿਨ ਮੰਗਲਵਾਰ, ਕਿ ਉਸ ਦਿਨ ਇਹ ਚੋਣਾਂ ਕਰਵਾਈਆਂ ਜਾਣ। ਸਵੇਰੇ ਤਕਰੀਬਨ ਅੱਠ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਇਹ ਚੋਣਾਂ ਚੱਲਣੀਆਂ ਨੇ। ਚੋਣ ਕਮਿਸ਼ਨ ਨੇ ਇਹਦੇ ਵਾਸਤੇ ਜਿਹੜੇ ਸਮੁੱਚੇ ਪ੍ਰਬੰਧ ਕੀਤੇ ਨੇ, ਕਿਉਂਕਿ ਪਿਛਲੇ ਸਾਲ ਨਾਲੋਂ ਇਸ ਵਾਰ ਵੋਟਰ ਜਿਹੜੇ ਨੇ ਪਿਛਲੀਆਂ ਚੋਣਾਂ ਨਾਲੋਂ ਇਹਦੇ ਵਿੱਚ ਜਿਹੜੇ ਵੋਟਰ ਨੇ ਉਹ ਵਧੇ ਨੇ। ਇਸ ਸਮੇਂ ਤਕਰੀਬਨ ਇੱਕ ਕਰੋੜ ਚੌਂਤੀ ਲੱਖ ਦੇ ਕਰੀਬ ਕਰੀਬ ਪੰਜਾਬ ਦੇ ਵਿੱਚ ਵੋਟਰ ਨੇ। ਬਹੁਤ ਸਾਰੇ ਉਹਨਾਂ ਦੇ ਵਿੱਚੋਂ ਇਸ ਵਾਰ ਨੌਜਵਾਨ ਵੀ ਨੇ ਜਿਨ੍ਹਾਂ ਨੇ ਇਹਨਾਂ ਚੋਣਾਂ ਦੇ ਵਿੱਚ ਹਿੱਸਾ ਲੈਣਾ, ਉਹਨਾਂ ਦੀ ਬਹੁਤ ਇੱਕ ਖਾਸ ਭੂਮਿਕਾ ਹੋਏਗੀ। ਨੌ ਹਜ਼ਾਰ ਇੱਕ ਸੌ ਦਸ ਦੇ ਕਰੀਬ ਕਰੀਬ ਸਰਕਾਰ ਨੇ ਇਹਦੇ ਵਾਸਤੇ ਪੋਲਿੰਗ ਬੂਥ ਬਣਾਏ ਨੇ, ਜਦੋਂ ਕਿ ਤੇਰਾਂ ਹਜ਼ਾਰ ਦੋ ਸੌ ਸਤਾਸੀ ਪੰਚਾਇਤਾਂ ਵਾਸਤੇ ਇਹ ਚੋਣਾਂ ਹੋਣੀਆਂ ਨੇ। ਸਤਾਈ ਸਤੰਬਰ ਤੱਕ ਇਹਦੀਆਂ ਨਾਮਜ਼ਦਗੀਆਂ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਪੰਜ ਅਕਤੂਬਰ ਨੂੰ ਜਿਹੜਾ ਹੈ ਉਹ ਕਾਗਜ਼ਾਂ ਦੀ ਜਾਂਚ ਪੜਤਾਲ ਹੋਏਗੀ।
ਹੂੰ
ਜਿਨ੍ਹਾਂ ਦੇ ਕਾਗਜ਼ ਸਹੀ ਪਾਏ ਜਾਣਗੇ ਉਹ ਫਿਰ ਇਹ ਚੋਣਾਂ ਲੜ ਸਕਣਗੇ ਅਤੇ ਸੱਤ ਅਕਤੂਬਰ ਤੱਕ ਕਾਗਜ਼ ਵਾਪਸ ਲਏ ਜਾ ਸਕਦੇ ਨੇ। ਉਸ ਤੋਂ ਬਾਅਦ ਫਿਰ ਜਿਹੜੇ ਚੋਣ ਨਿਸ਼ਾਨ ਉਹਨਾਂ ਨੂੰ ਅਲਾਟ ਹੋਣੇ ਨੇ।
ਹੂੰ
ਅਠੱਤੀ ਕੁ ਚੋਣ ਨਿਸ਼ਾਨ ਜਿਹੜੇ ਨੇ ਸਰਕਾਰ ਨੇ ਉਹ ਸਰਪੰਚਾਂ ਵਾਸਤੇ ਰਾਖਵੇਂ ਰੱਖੇ ਨੇ, ਸੱਤਰ ਦੇ ਕਰੀਬ ਪੰਚਾਂ ਵਾਸਤੇ ਰਾਖਵੇਂ ਰੱਖੇ ਨੇ।
ਹੂੰ ਹੂੰ
ਔਰ ਇੱਕ ਬੜੀ ਅਹਿਮ ਜਿਹੜੀ ਇਸ ਵਾਰ ਚੋਣਾਂ ਦੇ ਵਿੱਚ ਜਿਹੜੀ ਸਰਕਾਰ ਨੇ ਇੱਕ ਫੈਸਲਾ ਲਿਆ ਹੈ, ਉਹ ਇਹ ਫੈਸਲਾ ਹੈ ਕਿ ਇਸ ਵਾਰ ਜਿਹੜੀਆਂ ਇਹ ਪੰਚੀ ਸਰਪੰਚੀ ਦੀਆਂ ਚੋਣਾਂ ਪਿਛਲੇ ਕਾਫੀ ਲੰਮੇ ਸਮੇਂ ਬਾਅਦ ਉਹ ਹੁਣ ਚੋਣ ਬੈਲਟ ਰਾਹੀਂ ਹੋਣੀਆਂ ਨੇ।
ਹੂੰ ਹੂੰ
ਸਰਪੰਚੀ ਵਾਸਤੇ ਗੁਲਾਬੀ ਰੰਗ ਦਾ ਬੈਲਟ ਪੇਪਰ ਅਤੇ ਪੰਚੀ ਵਾਸਤੇ ਉਹਨਾਂ ਨੇ ਚਿੱਟੇ ਰੰਗ ਦਾ ਬੈਲਟ ਪੇਪਰ। ਇਹ ਤਾਂ ਤਕਰੀਬਨ ਜਿਹੜਾ ਇਹਦਾ ਸਮੁੱਚਾ ਜੋ ਪ੍ਰਬੰਧ ਚੋਣ ਕਮਿਸ਼ਨ ਨੇ ਕੀਤਾ, ਉਹ ਇਹਦੇ ਮੁਤਾਬਕ ਜਿਹੜਾ ਉਹ ਚੱਲਣਾ।
ਵੇਖੋ, ਗੱਲ ਤੁਸੀਂ ਕੀਤੀ ਹੈ ਵੀ ਰਾਜਨੀਤਿਕ ਪਾਰਟੀਆਂ ਨੇ ਵੀ ਕਾਫੀ ਮੰਗ ਰੱਖੀ ਸੀ, ਰਾਜਨੀਤਿਕ ਆਗੂਆਂ ਨੇ ਵੀ ਕਾਫੀ ਮੰਗ ਰੱਖੀ ਸੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਕਰਵਾਈਆਂ ਜਾਣ, ਜਿਹੜੀਆਂ ਆਪਣੇ ਸਮੇਂ ਤੋਂ ਲੇਟ ਕਰਵਾਈਆਂ ਜਾ ਰਹੀਆਂ, ਉਹ ਵੀ ਜਿਹੜੀਆਂ ਵਾ ਮਾਣਯੋਗ ਅਦਾਲਤਾਂ ਦੀ ਜਿਹੜੀ ਆ ਅਦਾਲਤਾਂ ਵੱਲੋਂ ਜਿਹੜਾ ਇਹਦੇ ਉੱਤੇ ਖਾਸ ਆਪਣੀਆਂ ਰਿਮਾਰਕਸ ਦਿੱਤੇ ਗਏ, ਪ੍ਰਤੀਕਰਮ ਦਿੱਤੇ ਗਏ। ਵੇਖੋ, ਰਾਜਨੀਤਿਕ ਪਾਰਟੀਆਂ ਵੀ ਜ਼ੋਰ ਲਾਉਂਦੀਆਂ ਨੇ ਅਤੇ ਰਾਜਨੀਤਿਕ ਆਗੂ ਵੀ ਜ਼ੋਰ ਲਾਉਂਦੇ ਨੇ, ਪਰ ਕੀ ਗੱਲ ਆ ਵੀ ਜਿਹੜਾ ਵਾ ਰਾਜਨੀਤਿਕ ਪਾਰਟੀਆਂ ਦੇ ਲੋਗੋ ਦੇ ਉੱਤੇ, ਚੋਣ ਨਿਸ਼ਾਨ ਦੇ ਉੱਤੇ ਇਹ ਵੋਟਾਂ ਜਿਹੜੀਆਂ, ਚਲੋ ਪਹਿਲਾਂ ਵੀ ਨਹੀਂ ਸੀ ਹੁੰਦੀਆਂ, ਪਹਿਲਾਂ ਵੀ ਲੋਕਲ ਕੋਈ ਨਾ ਕੋਈ ਚੋਣ ਨਿਸ਼ਾਨ ਜਾਰੀ ਕੀਤੇ ਜਾਂਦੇ ਸਨ ਪ੍ਰਸ਼ਾਸਨ ਵੱਲੋਂ, ਪਰ ਅੱਜ ਜਿਹੜਾ ਵਾ ਵੇਖਿਆ ਜਾਏ ਤਾਂ ਮੌਜੂਦਾ ਸਰਕਾਰ ਜਿਹੜੀ ਆ, ਜਿਹੜੀ ਕਹਿੰਦੇ ਸੀ ਸੱਥਾਂ ਦੇ ਵਿੱਚੋਂ ਸਰਕਾਰਾਂ ਚਲਾਵਾਂਗੇ, ਉਹ ਸੱਥਾਂ ਦੀਆਂ ਸਰਕਾਰਾਂ ਚਲਾਉਣ ਦੇ ਨਾਲ ਨਾਲ ਸੱਥਾਂ ਦੀ ਜਿਹੜੀ ਅਸਲ 'ਚ ਲੋਕਤੰਤਰ ਦੀ ਜਿਹੜੀ ਗਰਾਊਂਡ ਲੈਵਲ 'ਤੇ ਆਪਾਂ ਗੱਲ ਕਰੀਏ ਤਾਂ ਚੋਣ ਨਿਸ਼ਾਨ ਦੇ ਉੱਤੇ, ਆਪਣੇ ਪਾਰਟੀ ਦੇ ਚੋਣ ਨਿਸ਼ਾਨਾਂ ਦੇ ਉੱਤੇ ਕਿਉਂ ਨਹੀਂ ਉਹ ਚੋਣਾਂ ਕਰਵਾਉਣ ਜਾ ਰਹੀ? ਉਹਨਾਂ ਨੇ ਇੱਕ ਰੈਜ਼ੂਲੇਸ਼ਨ ਵੀ ਪੰਜਾਬ ਦੀ ਸਟੇਟ ਅਸੈਂਬਲੀ ਦੇ ਵਿੱਚ ਪਾਸ ਕਰਵਾ ਤਾ ਪਿਛਲੇ ਦਿਨੀ ਕਿ ਜਿਹੜੀਆਂ ਵਾ ਸਰਬਸੰਮਤੀ ਦੇ ਨਾਲ ਜਿਹੜੀਆਂ ਚੋਣਾਂ ਕਰਵਾਈਆਂ ਜਾਣ ਅਤੇ ਉਹਨਾਂ ਨੂੰ ਇੰਨੇ ਲੱਖ। ਇਹ ਇਹ ਪ੍ਰਕਿਰਿਆ ਪਹਿਲਾਂ ਵੀ ਚੱਲਦੀ ਰਹੀ ਸੀ, ਪਹਿਲਾਂ ਵੀ ਇਨਾਮ ਦਿੱਤੇ ਜਾਂਦੇ ਸਨ ਜਦੋਂ ਪੁਰਾਣੀਆਂ ਸਰਕਾਰਾਂ ਸਨ, ਪਰ ਅੱਜ ਦੀ ਤਰੀਕ 'ਚ ਵੇਖਿਆ ਜਾਏ ਤਾਂ ਉਹ ਤਰੀਕਾਂ ਕਿਸੇ ਨੇ ਉਡੀਕਣੀਆਂ ਜਾਂ ਨਹੀਂ ਉਡੀਕਣੀਆਂ, ਪਰ ਰੁਝਾਨ ਆਉਣੇ ਵੀ ਸ਼ੁਰੂ ਹੋ ਗਏ ਆ, ਨਵੇਂ ਨਵੇਂ ਮੁੰਡੇ ਸਰਪੰਚ ਬਣ ਕੇ ਸਾਹਮਣੇ ਆਉਣ ਵੀ ਲੱਗ ਪਏ ਆ। ਪਰ ਚੋਣ ਨਿਸ਼ਾਨ ਨਾ ਹੋਣ ਦਾ ਕਾਰਨ ਕੀ ਆ ਕਿ ਰਾਜਨੀਤਿਕ ਪਾਰਟੀਆਂ ਦੇ ਆਪਣੇ ਕਿਰਦਾਰ ਜਾਂ ਆਪਣੀ ਉਹਨਾਂ ਦੀ ਜਿਹੜੀ ਆ ਕਾਬਲੀਅਤ ਆ, ਉਹਨਾਂ ਤੋਂ ਕਿਤੇ ਅੱਖੀਂ ਪਰ ਪਰੋਖੇ ਕੀਤਾ ਜਾ ਰਿਹਾ ਲੋਕਾਂ ਨੂੰ, ਜਾਂ ਵਾਕਿਆ ਹੀ ਜਿਹੜੀਆਂ ਵਾ ਇਹ ਜਿਹੜੀ ਲੋਕਤੰਤਰ ਪ੍ਰਣਾਲੀ ਬਸ ਐਮ ਐਲ ਏ ਜਾਂ ਲੋਕ ਸਭਾ ਸੀਟਾਂ ਤੱਕ ਹੀ ਸੀਮਿਤ ਰਹਿ ਜਾਂਦੀ ਆ, ਉਸ ਉਹਨਾਂ ਚੋਣਾਂ ਤੱਕ ਹੀ ਰਹਿ ਜਾਂਦੀ ਆ। ਫਿਰ ਇੱਕ ਗੱਲ ਹੋਰ ਆ, ਜਦੋਂ ਐਮ ਐਲ ਏ ਦੀ ਇਲੈਕਸ਼ਨ ਹੁੰਦੀ ਆ ਜਾਂ ਲੋਕ ਸਭਾ ਦੀ ਇਲੈਕਸ਼ਨ ਹੁੰਦੀ ਆ, ਈ ਵੀ ਐਮ ਜਿਹੜੀ ਮਸ਼ੀਨ ਆ ਉਹਦਾ ਇਸਤੇਮਾਲ ਕੀਤਾ ਜਾਂਦਾ। ਦੋ ਸਵਾਲ ਆ, ਇੱਕ ਤਾਂ ਚੋਣ ਨਿਸ਼ਾਨ ਦੇ ਉੱਤੇ ਕਿਉਂ ਨਹੀਂ ਐਰਕੀ ਜਿਹੜਾ ਪਾਰਟੀਆਂ ਦੇ, ਰਾਜਨੀਤਿਕ ਪਾਰਟੀਆਂ ਦੇ ਚੋਣ ਨਿਸ਼ਾਨ ਦੇ ਉੱਤੇ ਕਿਉਂ ਨਹੀਂ ਇਹ ਜਿਹੜੀਆਂ ਵਾ ਉਮੀਦਵਾਰੀਆਂ ਜਿਹੜੀਆਂ ਆਪਣੇ ਨਾਮ ਨਾਮਜ਼ਦਗੀਆਂ ਭਰਨਗੇ? ਦੂਜੇ ਨੰਬਰ 'ਤੇ ਆ ਜਾਂਦਾ ਵਾ ਵੀ ਜਿਹੜੀ ਬੈਲਟ ਪੇਪਰ ਆ, ਜਿਹੜਾ ਇੱਕ ਮੋਹਰ ਲਾਉਣੀ ਆ ਉਹ, ਅਤੇ ਈ ਵੀ ਐਮ ਮਸ਼ੀਨ, ਇਹ ਇਕੱਲਾ ਸਟੇ ਵਿਧਾਨ ਸਭਾ ਅਤੇ ਲੋਕ ਸਭਾ 'ਚ ਹੀ ਕਿਉਂ ਇਹ ਈ ਵੀ ਐਮ ਇਸਤੇਮਾਲ ਕੀਤੀ ਜਾਂਦੀ ਆ? ਸਰਪੰਚੀ ਕੀ ਸਰਪੰਚ ਰਾਜਨੀਤਿਕ ਨਹੀਂ ਆ? ਸਰਪੰਚੀ ਦੀਆਂ ਚੋਣਾਂ ਮਤਲਬ ਜਿਹੜੀਆਂ ਆਪਾਂ ਪਿੰਡਾਂ ਦੀਆਂ ਗੱਲ ਕਰ ਲਈਏ ਵੀ ਮੌਜੂਦਾ ਜਿਹੜੇ ਸਰਪੰਚ ਪੰਚ ਚੁਣੇ ਜਾਂਦੇ ਆ, ਉਹੀ ਕੋਈ ਕੱਲ੍ਹ ਨੂੰ, ਕਿਉਂਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ, ਉਹ ਵੀ ਸਰਪੰਚੀ ਤੋਂ ਹੀ ਉੱਠ ਕੇ ਮੁੱਖ ਮੰਤਰੀ ਸ਼ਿਪ ਤੱਕ ਗਏ, ਸੀ ਐਮ ਸ਼ਿਪ ਤੱਕ ਗਏ। ਕੀ ਗੱਲ ਇੰਨਾ ਵਖਰੇਵਾਂ ਕਿਉਂ? ਵਾਈ ਡਿਸਕ੍ਰਿਮੀਨੇਸ਼ਨ ਇੱਦਾਂ ਦਾ ਕਿਉਂ?
ਦੇਖੋ, ਜਿਹੜੀ ਤੇ ਤੁਹਾਡੀ ਪਹਿਲਾ ਸਵਾਲ ਹੈ ਕਿ ਪਾਰਟੀ ਦੇ ਚੋਣ ਨਿਸ਼ਾਨ 'ਤੇ ਚੋਣਾਂ ਕਿਉਂ ਨਹੀਂ ਹੋ ਰਹੀਆਂ।
ਹੂੰ
ਪਹਿਲਾਂ ਵੀ ਇਸ ਤਰ੍ਹਾਂ ਚੱਲਦਾ ਰਿਹਾ ਕਿ ਕੋਈ ਐਸੀ ਮਤਲਬ ਨਵੀਂ ਨਹੀਂ ਹੈ, ਸਿਰਫ ਨਵੀਂ ਗੱਲ ਇਹਦੇ ਵਿੱਚ ਇਹ ਆ ਕਿ ਜਿਹੜੀ ਮੌਜੂਦਾ ਸਰਕਾਰ ਆ ਉਹਨੇ ਇਸ ਮੁੱਦੇ ਨੂੰ ਬਹੁਤ ਜ਼ਿਆਦਾ ਹਾਈਲਾਈਟ ਕੀਤਾ।
ਹੂੰ
ਇੱਕ ਤਰ੍ਹਾਂ ਆਪਾਂ ਕਹਿ ਦਈਏ ਕਿ
ਇਹਦਾ ਵੱਡਾ ਕਾਰਨ ਕੀ ਸਮਝਦੇ ਤੁਸੀਂ?
ਵੱਡਾ ਕਾਰਨ ਇਹ ਆ ਕਿ ਜਿਸ ਤਰ੍ਹਾਂ ਇੱਕ ਮੀਡੀਅਕ ਤੌਰ ਦੇ ਉੱਤੇ ਜਿਹੜੀ ਆ ਉਹ ਲੋਕਾਂ ਤੱਕ ਇਹ ਗੱਲ ਪਹੁੰਚਾਉਣੀ ਵੀ ਸ਼ਾਇਦ ਅਸੀਂ ਬਹੁਤ ਕੁਛ ਨਵਾਂ ਕਰਤਾ ਹੈ, ਜਦੋਂ ਕਿ ਪਹਿਲਾਂ ਵੀ ਇਸ ਤਰ੍ਹਾਂ ਚੱਲ ਰਿਹਾ ਇੱਕ ਹਲਚਲ ਪੈਦਾ ਕਰਨ ਦਾ ਯਤਨ ਕੀਤਾ ਕਿ ਸਰਕਾਰ ਨੇ ਪਤਾ ਨਹੀਂ ਕਿਹੜੀ ਨਵੀਂ ਚੀਜ਼ ਪੇਸ਼ ਕਰਤੀ। ਪਹਿਲਾਂ ਵੀ ਇਸੇ ਤਰ੍ਹਾਂ ਹੀ ਹੁੰਦਾ ਰਿਹਾ। ਹੁਣ ਹੈ ਕੀ ਆ ਕਿ ਪਹਿਲਾਂ ਵੀ ਇਸੇ ਤਰ੍ਹਾਂ ਹੀ ਚੱਲਦਾ ਸੀ। ਜਿਹੜੀਆਂ ਬੈਲਟ ਪੇਪਰ ਦੀ ਗੱਲ ਆ ਉਹ ਤਾਂ ਮੈਂ ਥੋੜ੍ਹਾ ਉਹਦੇ ਬਾਅਦ 'ਚ ਐਕਸਪਲੇਨ ਕਰਾਂਗਾ। ਪਹਿਲੀ ਗੱਲ ਇਹ ਕਿ ਜਿਹੜੀਆਂ ਇਹ ਚੋਣਾਂ ਨੇ, ਇਹਦੇ ਵਿੱਚ ਜਿਹੜੀ ਸਰਕਾਰ ਨੇ ਗੱਲ ਕਹਿ ਦਿੱਤੀ ਵੀ ਆਪਾਂ ਜਿਹੜੀਆਂ ਇਹ ਚੋਣਾਂ ਜਿਹੜੀਆਂ ਹੈਗੀਆਂ ਪਾਰਟੀ ਚੋਣ ਨਿਸ਼ਾਨ 'ਤੇ ਨਹੀਂ ਲੜੀਆਂ ਜਾਣਗੀਆਂ। ਦੇਖੋ, ਵੈਸੇ ਤਾਂ ਜਿਹੜੀ ਇਹ ਜਿਹੜੀਆਂ ਚੋਣਾਂ ਹੁੰਦੀਆਂ ਨੇ, ਸਰਪੰਚੀ ਦੀਆਂ ਚੋਣਾਂ, ਇਹ ਕਿਸੇ ਵੀ ਸਰਕਾਰ ਦੀ ਕਾਰਗੁਜ਼ਾਰੀ ਤੈਅ ਕਰਦੀਆਂ।
ਹੂੰ ਹੂੰ ਹੂੰ
ਜਦੋਂ ਵੀ ਕੋਈ ਨਵੀਂ ਸਰਕਾਰ ਸੱਤਾ ਵਿੱਚ ਆਉਂਦੀ ਆ, ਉਹਦੇ ਡੇਢ ਕੁ ਸਾਲ ਬਾਅਦ, ਦੋ ਸਾਲ ਬਾਅਦ ਇਹ ਚੋਣਾਂ ਆਉਂਦੀਆਂ ਨੇ, ਔਰ ਉਹ ਡੇਢ ਦੋ ਸਾਲ ਬਾਅਦ ਸਰਕਾਰ ਦੀ ਕਾਰਗੁਜ਼ਾਰੀ ਕੀ ਆ ਉਹ ਇਹ ਚੋਣਾਂ ਤੈਅ ਕਰਦੀਆਂ ਨੇ ਵੀ ਜਿਹੜੀ ਸਰਕਾਰ ਨੇ ਜਿਹੜੀਆਂ ਭਲਾਈ ਦੀਆਂ ਜਿਹੜੀਆਂ ਯੋਜਨਾਵਾਂ ਨੇ ਜਾਂ ਸਰਕਾਰ ਦੀਆਂ ਜਿਹੜੀਆਂ ਜੋ ਸਕੀਮਾਂ ਨੇ ਲੋਕਾਂ ਵਾਸਤੇ, ਕੀ ਉਹ ਥੱਲੜੇ ਲੈਵਲ ਤੱਕ ਲੋਕਾਂ ਤੱਕ ਪਹੁੰਚ ਰਹੀਆਂ, ਕੀ ਪ੍ਰਸ਼ਾਸਨ ਸਹੀ ਢੰਗ ਨਾਲ ਚੱਲ ਰਿਹਾ, ਕੀ ਲੋਕ ਉਸ ਸਰਕਾਰ ਤੋਂ ਖੁਸ਼ ਨੇ?
ਹੂੰ ਹੂੰ ਹੂੰ
ਇਹ ਸਾਰਾ ਕੁਛ ਜਿਹੜਾ ਵਾ ਉਹ ਇਹਨਾਂ ਚੋਣਾਂ ਨੇ ਤੈਅ ਕਰਨਾ ਹੁੰਦਾ ਏ। ਚੋਣ ਨਿਸ਼ਾਨ ਦੇ ਉੱਤੇ ਨਾ ਲੜਨ ਦਾ ਕਾਰਨ ਜਿਹੜਾ ਉਹ ਤਾਂ ਜਿਹੜਾ ਅੱਜ ਵਿਰੋਧੀਆਂ ਵੱਲੋਂ ਇੱਕ ਗੱਲ ਜਿਹੜੀ ਬਾਰ-ਬਾਰ ਕਹੀ ਜਾਂ ਜਾ ਰਹੀ ਆ ਕਿ ਸਰਕਾਰ ਜਿਹੜੀ ਆ ਉਹ ਬੁਰੀ ਤਰ੍ਹਾਂ ਇੱਕ ਤਰ੍ਹਾਂ ਜਿਸ ਤਰ੍ਹਾਂ ਫੇਲ ਮਾਰ ਚੁੱਕੀ ਆ, ਉਹ ਆਪਣੇ ਫੇਲੀਅਰ ਨੂੰ ਲੁਕਾਉਣ ਵਾਸਤੇ ਜਿਹੜੀ ਆ ਉਹ ਸਰਕਾਰ ਜਿਹੜੀ ਆ ਪਾਰਟੀਆਂ ਦੇ ਚੋਣ ਨਿਸ਼ਾਨ ਦੇ ਉੱਤੇ ਆ ਉਹ ਚੋਣਾਂ ਨਹੀਂ ਕਰਵਾ ਰਹੀ।
ਮਤਲਬ ਇਹ ਗੱਲ ਰਾਜਨੀਤਿਕ ਵਿਰੋਧੀਆਂ ਵੱਲੋਂ ਕਹੀ
ਵਿਰੋਧੀਆਂ ਵੱਲੋਂ ਵਿਰੋਧੀਆਂ ਵੱਲੋਂ ਇਹ ਗੱਲ ਕਹੀ ਜਾਂਦੀ ਆ, ਜਦੋਂ ਕਿ ਉਹਨਾਂ ਦੀਆਂ ਜਿਹੜੀਆਂ ਆਪਣੀਆਂ ਪਹਿਲੀਆਂ ਸਰਕਾਰਾਂ ਸੀ ਉਦੋਂ ਵੀ ਇਸ ਤਰ੍ਹਾਂ ਹੁੰਦਾ।
ਹੂੰ
ਜਿਹੜੀ ਸੱਤਾਧਾਰੀ ਪਾਰਟੀ ਆ, ਉਹ ਚਾਹੁੰਦੀ ਆ ਕਿ ਹਰ ਹੀਲੇ ਵੱਧ ਤੋਂ ਵੱਧ ਪੰਚਾਇਤਾਂ ਜਿਹੜੀਆਂ ਨੇ, ਸਰਪੰਚ ਸਰਪੰਚ ਉਹਨਾਂ ਦੀ ਪਾਰਟੀ ਦੇ ਬਣਨ, ਤਾਂ ਕਿ ਉਹ ਲੋਕਾਂ ਦੇ ਸਾਹਮਣੇ ਜਾਂ ਪੂਰੇ ਇੰਡੀਆ ਦੇ ਵਿੱਚ ਇੱਕ ਗੱਲ ਰੱਖ ਸਕਣ ਵੀ ਹਾਂ, ਸਾਡੀ ਸਰਕਾਰ ਨੂੰ ਲੋਕਾਂ ਨੇ ਮਾਨਤਾ ਦਿੱਤੀ ਆ, ਇਸ ਕਰਕੇ ਸਭ ਤੋਂ ਵੱਧ ਪੰਚ ਸਰਪੰਚ ਸਾਡੇ ਬਣੇ ਨੇ।
ਹੂੰ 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 ਹੂੰ
ਇੱਕ ਗੱਲ ਜਿਹੜੀ ਮਾਲਟੋ ਜੀ ਹੋਰ ਵਿਰੋਧੀ ਪਾਰਟੀਆਂ ਵੱਲੋਂ ਕਹੀ ਜਾ ਰਹੀ ਹੈ, ਉਹਨਾਂ ਵੱਲੋਂ ਕਹੀ ਜਾ ਰਹੀ ਆ ਕਿ ਜਿਹੜੀਆਂ ਇਹ ਚੋਣਾਂ ਬਿਨਾਂ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੋਂ ਹੋ ਰਹੀਆਂ ਨੇ, ਕਿਉਂਕਿ ਸਰਪੰਚਾਂ ਨੂੰ ਵੀ ਆਪਣੇ ਪਿੰਡ ਦੇ ਵਿੱਚ ਵਿਕਾਸ ਕਰਨਾ ਪੈਂਦਾ ਏ, ਵਿਕਾਸ ਕਰਨ ਵਾਸਤੇ ਸਰਕਾਰ ਤੋਂ ਪੈਸਾ ਚਾਹੀਦਾ।
ਮੈਂ
ਹੁਣ ਕੀ ਆ ਕਿ ਉਹਨਾਂ ਦਾ ਇਹ ਵੀ ਇੱਕ ਹੈਗਾ ਹੈ ਕਿ ਬਿਨਾਂ ਆਪਾਂ ਚੋਣ ਨਿਸ਼ਾਨ ਤੋਂ ਚੋਣਾਂ ਲੜਵਾ ਲਈਆਂ, ਜਿਹੜੇ ਜਿੱਤ ਗਏ ਉਹੀ ਸਰਕਾਰ ਦੇ, ਕਿਉਂਕਿ ਸਰਪੰਚਾਂ ਨੂੰ ਗ੍ਰਾਂਟ ਚਾਹੀਦੀ, ਗ੍ਰਾਂਟ ਸਰਕਾਰ ਕੋਲ ਆਉਣੀ ਆ।
ਹੂੰ ਹੂੰ
ਉਸ ਤੋਂ ਬਾਅਦ ਭਾਵੇਂ ਕਿਸੇ ਵੀ ਪਾਰਟੀ ਦਾ ਉਹ ਹੋਵੇ।
ਹੂੰ
ਪਹਿਲਾਂ ਕੀ ਇੱਕ ਸਿਸਟਮ ਚੱਲਦਾ ਸੀ ਕਿ ਮੰਨ ਲਓ ਜਦੋਂ ਚੋਣ ਨਿਸ਼ਾਨ 'ਤੇ ਨਹੀਂ ਵੀ ਪਾਰਟੀਆਂ ਨੇ ਚੋਣਾਂ ਲੜੀਆਂ, ਅਤੇ ਉਹ ਉੱਤੋਂ ਇੱਕ ਜਿਹੜੀ ਪਾਰਟੀ ਹੁੰਦੀ ਸੀ, ਉਹ ਆਪਣੇ ਜਿਹੜੇ ਸੰਭਾਵੀ ਕੈਂਡੀਡੇਟ ਉਮੀਦਵਾਰ ਹੁੰਦੇ ਸੀ, ਉਹਨਾਂ ਨੂੰ ਇੱਕ ਗੱਲ ਕਹਿ ਦਿੱਤੀ ਜਾਂਦੀ ਸੀ ਕਿ ਜਿਸ ਤਰ੍ਹਾਂ ਫੋਰ ਐਗਜਾਮਪਲ ਸਰਪੰਚੀ ਵਾਸਤੇ ਅਠੱਤੀ ਤਰ੍ਹਾਂ ਦੇ ਉਹਨਾਂ ਨੇ ਚੋਣ ਨਿਸ਼ਾਨ ਹੈ, ਅਤੇ ਉਹਨਾਂ ਨੇ ਆਲ ਓਵਰ ਪੰਜਾਬ ਦੇ ਵਿੱਚ ਆਪਣੇ ਉਮੀਦਵਾਰਾਂ ਨੂੰ ਥੱਲੜੇ ਲੈਵਲ ਤੱਕ ਕਹਿ ਦਿੱਤਾ ਜਾਂਦਾ ਸੀ ਵੀ ਆਹ ਤਿੰਨ ਤੁਸੀਂ ਜਿਹੜੇ ਚੋਣ ਨਿਸ਼ਾਨ ਆ ਉਹ ਭਰਨੇ, ਇੱਕ ਨੰਬਰ, ਦੋ ਨੰਬਰ, ਕਿਉਂਕਿ ਫਾਰਮਾਂ ਦੇ ਵਿੱਚੋਂ ਕਾਲਮ ਬਣਿਆ ਹੁੰਦਾ ਕਿ ਤੁਸੀਂ ਕਿਹੜਾ ਜਿਹੜਾ ਵਾ ਚੋਣ ਨਿਸ਼ਾਨ ਚਾਹੋਗੇ।
ਹੂੰ ਹੂੰ ਹੂੰ
ਅਤੇ ਆਲ ਓਵਰ ਪੰਜਾਬ ਦੇ ਵਿੱਚੋਂ ਕਹਿ ਦਿੱਤਾ ਜਾਂਦਾ ਸੀ ਆਪਣੀ ਪਾਰਟੀ ਵੱਲੋਂ ਵੀ ਤੁਸੀਂ ਆਹ ਤਿੰਨ ਚੋਣ ਨਿਸ਼ਾਨ ਸੰਭਾਵੀ ਤੌਰ 'ਤੇ ਪਹਿਲੇ ਨੰਬਰ 'ਤੇ, ਕਿਉਂਕਿ ਆਮ ਕਰਕੇ ਪਹਿਲੇ ਨੰਬਰ ਵਾਲਾ ਜਿਹੜਾ ਚੋਣ ਨਿਸ਼ਾਨ ਆ ਉਹੀ ਦਿੱਤਾ ਜਾਂਦਾ।
ਹੂੰ ਹੂੰ
ਇਹ ਠੀਕ ਆ, ਚਾਹੇ ਪਾਰਟੀ ਚੋਣ ਨਿਸ਼ਾਨ 'ਤੇ ਨਹੀਂ ਲੜੀਆਂ ਜਾਂਦੀਆਂ, ਪਰ ਇੱਕ ਚੋਣ ਨਿਸ਼ਾਨ 'ਤੇ ਉੱਤੋਂ ਲੈ ਕੇ ਥੱਲੇ ਤੱਕ ਹਰ ਪਾਰਟੀ ਵੱਖੋ ਵੱਖਰਾ ਜਿਹੜੀ ਆ ਉਹ ਚੁਣ ਲੈਂਦੀ ਆ।
ਹੂੰ ਹੂੰ ਹੂੰ
ਅਤੇ ਦੇਖੋ ਇਸ ਵਾਰ ਚੋਣਾਂ ਜਿਹੜੀਆਂ ਵਾ ਹੋਣੀਆਂ ਨੇ ਜਿਹੜੀ
ਪਰ ਇਹ ਇਸ ਪ੍ਰਕਿਰਿਆ ਦੇ ਨਾਲ ਜਿਹੜੇ ਆ ਵੋਟਰ ਆ ਜਾਂ ਪਾਰਟੀਆਂ ਦੇ ਸਮਰਥਕ ਆ, ਉਹ ਕਿਤੇ ਨਾ ਕਿਤੇ ਸ਼ਸ਼ੋਪੰਜ 'ਚ ਨਹੀਂ ਪੈਂਦੇ ਹੋਣਗੇ?
ਹੂੰ ਨਹੀਂ, ਦੇਖੋ ਛੱਛੋ ਪੰਜ ਦੇ ਵਿੱਚ
ਪੜ੍ਹਿਆ ਲਿਖਿਆ ਤਾਂ ਵੋਟਰ ਸਮਝ ਸਕਦਾ ਵੀ ਇਹ ਇੱਕ ਪ੍ਰਕਿਰਿਆ ਵਾ, ਪਰ ਜਿਹੜੇ ਪੜ੍ਹੇ ਲਿਖੇ ਨਹੀਂ ਆ, ਕਿਉਂਕਿ ਪਿੰਡਾਂ ਤੋਂ ਮੋਸਟਲੀ ਵੇਖਿਆ ਜਾਵੇ, ਚਲੋ ਹੁਣ ਤਾਂ ਪੜ੍ਹੇ ਲਿਖੇ ਹੋਣ ਲੱਗ ਪਏ ਆ ਪਿੰਡਾਂ ਦੇ ਵਿੱਚੋਂ ਵੀ, ਪਰ ਜਿਹੜੇ ਬਜ਼ੁਰਗ ਆ, ਪੁਰਾਣੇ ਵੋਟਰ ਆ, ਕਿਸੇ ਵੇਲੇ ਉਹਨਾਂ ਨੂੰ ਨਹੀਂ ਪਤਾ ਲੱਗਾ, ਕਿਸੇ ਦਾ ਘੜਾ, ਕਿਸੇ ਦਾ ਕੋਹੜ ਕਿਰਲੀ, ਕਿਸੇ ਦਾ ਸਾਈਕਲ, ਕਿਸੇ ਦਾ ਚਿਮਟਾ, ਕਿਸੇ ਦਾ ਚੁੱਲ੍ਹਾ ਨਿਸ਼ਾਨ ਲਾ ਦਿੱਤਾ ਜਾਂਦਾ, ਪਰ ਉਹ ਪਾਰਟੀਆਂ ਨੂੰ ਵੋਟ ਪਾਉਂਦੇ ਆ।
ਹੂੰ
ਪਾਰਟੀਆਂ ਨੂੰ ਪਾਉਣ ਦੀ ਉਹਨਾਂ ਦੀ ਇੱਕ ਰਵਾਇਤ ਹੁੰਦੀ ਆ ਵੀ ਅਸੀਂ ਆਹ ਪਾਰਟੀ ਦੇ ਬੰਦੇ ਅਤੇ ਆਹ ਪਾਰਟੀ ਨੂੰ ਵੋਟ ਪਾਉਣੀ। ਇਹਦਾ ਮਤਲਬ ਕਨਵਿੰਸ ਕਰਨਾ ਰਾਜਨੀਤਿਕ ਪਾਰਟੀਆਂ ਲਈ ਫਿਰ ਔਖਾ ਹੋ ਜਾਂਦਾ ਹੋਊਗਾ ਉਹਨਾਂ ਨੂੰ।
ਨਹੀਂ, ਐਸੀ ਗੱਲ ਨਹੀਂ ਬਣਦੀ, ਕਿਉਂਕਿ ਇੱਕ ਛੋਟਾ ਜਿਹਾ ਪਿੰਡ ਹੁੰਦਾ ਹੈ, ਹੁਣ ਪਿੰਡਾਂ ਦੇ ਵਿੱਚ ਵਾਰਡਬੰਦੀ ਕਰ ਦਿੱਤੀ ਗਈ ਹੈ ਅਤੇ ਹਰ ਜਿਹੜਾ ਸੰਭਾਵੀ ਉਮੀਦਵਾਰ ਖਲੋਂਦਾ ਹੈ, ਉਹ ਆਪਣੇ ਜਿਹੜੇ ਉਹਨਾਂ ਦੇ ਸਪੋਰਟਰ ਨੇ, ਜਿਹੜੇ ਉਹਦੇ ਵੋਟਰ ਨੇ, ਉਹਨਾਂ ਤੱਕ ਆਪਣਾ ਚੋਣ ਨਿਸ਼ਾਨ ਜ਼ਰੂਰ ਦੱਸਦਾ।
ਹੂੰ
ਕੋਈ ਇੰਨੀ ਵੱਡੀ ਮੁਸ਼ਕਲ ਨਹੀਂ ਆਉਂਦੀ। ਪਰ ਮੁਸ਼ਕਲ ਜਿਹੜੀ ਇੱਥੇ ਆਉਣੀ ਬਣਦੀ ਹੈ ਜਿਹੜਾ ਤੁਹਾਡਾ ਦੂਸਰਾ ਸਵਾਲ ਸੀ ਬੈਲਟ ਪੇਪਰਾਂ ਦੇ ਉੱਤੇ ਕਰਾਉਣ ਦਾ।
ਹੂੰ ਹਾਂਜੀ।
ਅਤੇ ਬਹੁਤ ਸਮਾਂ ਪਹਿਲਾਂ ਵੀ ਇਹ ਜਿਹੜੀਆਂ ਚੋਣਾਂ ਸੀ ਬੈਲਟ ਪੇਪਰ 'ਤੇ ਕਰਵਾਈਆਂ ਜਾਂਦੀਆਂ ਸੀ। ਬੈਲਟ ਪੇਪਰਾਂ ਦਾ ਸਬਸਟੀਚਿਊਟ ਇਸ ਕਰਕੇ ਪੇਸ਼ ਕਰਨਾ ਪਿਆ ਕਿ ਬਾਹੂਬਲੀ ਕਿਸਮ ਦੇ ਲੋਕ ਬਹੁਤ ਵਾਰ ਜਦੋਂ ਗਿਣਤੀ ਹੋ ਵੀ ਜਾਂਦੀ ਸੀ ਜਾਂ ਗਿਣਤੀ ਹੁੰਦਿਆਂ ਹਾਂ ਉਹ ਬੈਲਟ ਪੇਪਰ ਚੁੱਕ ਕੇ ਭੱਜ ਜਾਣਾ ਜਾਂ ਬੈਲਟ ਪੇਪਰ ਪਾੜ ਦੇਣਾ, ਜਾਂ ਕਈ ਇਹੋ ਜਿਹੀਆਂ ਵੀ ਸਾਹਮਣੇ ਉਸ ਵੇਲੇ ਗੱਲਾਂ ਆਉਂਦੀਆਂ ਹੁੰਦੀਆਂ ਸੀ ਵੀ ਕਈ ਵਾਰੀ ਦੋ ਜਾਂ ਤਿੰਨ ਵੋਟਾਂ 'ਤੇ ਕੋਈ ਜਿੱਤ ਰਿਹਾ ਹੋਣਾ ਅਤੇ ਜਿਹੜੇ ਉਹ ਵਿਰੋਧੀ ਹੁੰਦੇ ਸੀ ਉਹ ਯਕਦਮ ਬੈਲਟ ਪੇਪਰ ਜਿਹੜੇ ਪੋਲਿੰਗ ਅਫਸਰ ਉਹਨਾਂ ਕੋਲ ਖੋਹ ਕੇ ਉਹ ਨਿਗਲ ਜਾਇਆ ਕਰਦੇ ਸੀ, ਖਾ ਵੀ ਜਾਂਦੇ ਹੁੰਦੇ ਸੀ।
ਹੂੰ
ਹਾਂਜੀ,
ਮਤਲਬ ਕਹਿਣ ਦਾ ਵੀ ਬੂਥ ਕੈਪਚਰਿੰਗ ਦਾ ਨਾਮ ਵੀ ਗੋ।
ਬੂਥ ਕੈਪਚਰਿੰਗ ਹੁੰਦੀ ਸੀ।
ਇੱਕ ਗੁਰਦਰਸ਼ਨ ਸਿੰਘ ਜੀ, ਮੈਨੂੰ ਗੱਲ ਯਾਦ ਆ ਗਈ, ਇੱਕ ਫਿਲਮ ਸੀ ਗੁਲਾਮ ਏ ਮੁਸਤਫਾ, ਨਾਨਾ ਪਾਟੇਕਰ ਦੀ ਫਿਲਮ, ਉਹਦੇ ਵਿੱਚ ਇੱਦਾਂ ਹੀ ਬੂਥ ਕੈਪਚਰ ਕਰਦੇ ਸੀ, ਬਾਅਦ 'ਚ ਉਹ ਜਿਹੜੀਆਂ ਵੋਟਾਂ ਪਾਉਂਦੇ ਸੀ ਧੱਕੇਸ਼ਾਹੀ ਕਰਦੇ ਸੀ, ਅਤੇ ਇਹੋ ਜਿਹੇ ਫਿਲਮਾਂ ਤਾਂ ਹੀ ਬਣਦੀਆਂ ਫਿਰ ਇਹ ਇਹਨਾਂ।
ਹੂੰ ਮਤਲਬ ਮਤਲਬ ਇਸ ਕਿਸਮ ਦੇਖੋ ਇਹ ਸਾਰਾ ਕੁਛ ਪਹਿਲਾਂ ਚੱਲਦਾ ਸੀ, ਉਸ ਚੀਜ਼ ਦਾ ਸਬਸਟੀਚਿਊਟ ਇਹਨਾਂ ਕੱਢਿਆ ਕਿ ਤੁਸੀਂ ਬਜਾਏ ਬੂਥ ਕੈਪਚਰ ਹੋ ਕੇ ਉਹ ਬੈਲਟ ਪੇਪਰਾਂ ਦੇ ਉੱਤੇ ਆਮ ਕਰਕੇ ਉੱਤੋਂ ਵੀ ਜਿਸ ਤਰ੍ਹਾਂ ਐਡਵਾਈਜ਼ਰੀਆਂ ਜਾਰੀ ਹੋ ਜਾਣੀਆਂ ਵੀ ਸਾਡੀ ਸਰਕਾਰ ਆ, ਸਾਡਾ ਜਿਹੜਾ ਸ ਸਾਡੇ ਵੱਲੋਂ ਸਰਪੰਚ ਖਲੋਤਾ ਹੈ, ਉਹਦੇ ਵੱਲੋਂ ਕਹਿ ਦਿੱਤਾ ਜਾਣਾ ਵੀ ਹਾਂ ਇਹਦੇ ਹੱਕ ਦੇ ਵਿੱਚ ਪ੍ਰਸ਼ਾਸਨ ਨੂੰ ਸਾਰਾ ਕੁਝ।
ਹੂੰ
ਉਹ ਬੂਥ ਕੈਪਚਰਿੰਗ ਹੁੰਦੀ ਸੀ, ਬੈਲਟ ਪੇਪਰਾਂ ਦੇ ਉੱਤੇ ਮੋਹਰਾਂ ਲੱਗਣੀਆਂ ਅਤੇ ਸਾਰਾ ਉਹਦਾ ਸਬਸਟੀਚਿਊਟ ਮਸ਼ੀਨਾਂ ਇਹਨਾਂ ਨੇ ਲੈ ਕੇ ਆਂਦੀਆਂ।
ਪਰ ਹੂੰ
ਠੀਕ ਆ। ਹੁਣ ਜੇ ਸਰਕਾਰ ਨੇ ਇਹ ਫੈਸਲਾ ਲਿਆ ਕਿ ਆਪਾਂ ਫਿਰ ਬੈਲਟ ਪੇਪਰ ਵੱਲ ਨੂੰ ਮੁੜੇ ਹਾਂ, ਤਾਂ ਇੱਕ ਸਵਾਲ ਕਰਨਾ ਬਣਦਾ ਏ ਕਿ ਕੀ ਜਿਹੜਾ ਪਿਛਲੇ ਸਮੇਂ ਦੇ ਵਿੱਚ ਆਮ ਕਰਕੇ ਇੱਕ ਮਸ਼ੀਨਾਂ ਦੇ ਉੱਤੇ ਸਵਾਲ ਚੁੱਕਿਆ ਜਾਂਦਾ ਰਿਹਾ ਹੈ ਕਿ ਜਿਹੜੀਆਂ ਮਸ਼ੀਨਾਂ ਉਹਨਾਂ ਦੇ ਵਿੱਚ ਬਹੁਤ ਵੱਡੀ ਪੱਧਰ 'ਤੇ ਧਾਂਦਲੀ ਹੁੰਦੀ ਆ, ਕਿ ਇਹ ਗੱਲ ਨੂੰ ਸੱਚ ਕਰਕੇ ਦਿਖਾਇਆ ਇਸ ਸਮੇਂ ਜਿਹੜੀ ਪੰਜਾਬ ਦੀ ਮੌਜੂਦਾ ਸਰਕਾਰ ਉਹਨੇ ਵੀ ਹਾਂ ਉਹਨਾਂ ਮਸ਼ੀਨਾਂ 'ਚ ਧਾਂਦਲੀ ਹੁੰਦੀ, ਇਸ ਕਰਕੇ ਅਸੀਂ ਬੈਲਟ ਪੇਪਰ ਲੈ ਕੇ ਆਏ ਹਾਂ।
ਹੂੰ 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 ਹੂੰ
ਅਤੇ ਜੇ ਸਰਕਾਰ ਨੂੰ ਇਹ ਲੱਗਾ ਏ, ਚੋਣ ਕਮਿਸ਼ਨ ਨੂੰ ਇਹ ਲੱਗਾ ਏ ਕਿ ਚੋਣਾਂ ਬੈਲਟ ਪੇਪਰ ਰਾਹੀਂ ਹੋਣਾ ਚਾਹੀਦੀ ਚਾਹੀਦੀਆਂ ਨੇ, ਅਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੁਣ ਐਮ ਸੀ ਦੀਆਂ ਚੋਣਾਂ ਆਉਣੀਆਂ ਨੇ, ਬਲਾਕ ਸੰਮਤੀ ਦੀਆਂ ਆਉਣੀਆਂ ਨੇ, ਆਪਣੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਆਉਣੀਆਂ ਨੇ ਜਾਂ ਫਿਰ ਐਮ ਐਲ ਏ ਦੀਆਂ ਆਉਣੀਆਂ ਨੇ, ਕੀ ਚੋਣ ਕਮਿਸ਼ਨ ਭਵਿੱਖ ਦੇ ਵਿੱਚ ਮਸ਼ੀਨਾਂ ਤੋਂ ਵਾਪਸ ਮੁੜ ਕੇ ਫਿਰ ਬੈਲਟ ਪੇਪਰ ਵੱਲ ਆਏਗਾ?
ਹੂੰ ਹੂੰ
ਜੇ ਬੈਲਟ ਪੇਪਰ ਵੱਲ ਆਏਗਾ ਮੁੜ ਕੇ, ਅਤੇ ਜਿਹੜੇ ਪਹਿਲਾਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਰਹੀਆਂ ਨੇ ਬੂਥ ਕੈਪਚਰਿੰਗ ਦੀਆਂ ਜਾਂ ਹੁੱਕ ਬਾਏ ਕਰੁੱਕ ਜਿੱਤਣ ਦੀਆਂ, ਉਹਦੇ ਵਾਸਤੇ ਪ੍ਰਸ਼ਾਸਨ ਕੋਲ ਕਿਸ ਕਿਸਮ ਦੇ ਪ੍ਰਬੰਧ ਨੇ ਕਿ ਇਹਨੂੰ ਰੋਕ ਪਾਉਣਗੇ?
ਹੂੰ ਵੇਖੋ, ਪ੍ਰਸ਼ਾਸਨ ਦੇ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਉਹਨਾਂ ਦੀਆਂ ਜਿਹੜੀਆਂ ਵਾ, ਜਦੋਂ ਵੀ ਚੋਣਾਂ ਦਾ ਬਿਗਲ ਵੱਜ ਚੁੱਕਾ ਹੁੰਦਾ ਜਾਂ ਕੋਡ ਆਫ ਕੰਡਕਟ ਲਾਗੂ ਹੋ ਜਾਂਦਾ ਹੁੰਦਾ, ਜਿਹੜੀ ਸਟੇਟ 'ਚ ਇਲੈਕਸ਼ਨ ਚੱਲ ਰਹੀ ਹੁੰਦੀ ਆ, ਉਹਨਾਂ ਦੀਆਂ ਹਾਈ ਫਾਈ ਡੈਫੀਨੇਸ਼ਨਸ ਕੈਮਰਿਆਂ ਦੇ ਨਾਲ ਲੈਸ ਜਿਹੜੀਆਂ ਅਤੇ ਵਿੱਚ ਹੀ ਉਹਨਾਂ ਦੇ ਕੁਝ ਕਰਮੀ ਜਿਹੜੇ ਆ ਡਿਪਲੋਇਡ ਹੁੰਦੇ ਆ, ਉਹਨਾਂ ਦੀਆਂ ਸਰਵਲੈਂਸ ਜਿਹੜੀਆਂ ਵਾ ਗੱਡੀਆਂ ਘੁੰਮਣੀਆਂ ਸ਼ੁਰੂ ਹੋ ਜਾਂਦੀਆਂ ਉਹਨਾਂ ਇਲਾਕਿਆਂ ਦੇ ਵਿੱਚ।
ਹੂੰ
ਪਰ ਜਿਹੜੀ ਬੈਲਟ ਪੇਪਰ ਦੀ ਤੁਹਾਡਾ ਇੱਕ ਸਵਾਲ ਜਿਹੜਾ ਤੁਸੀਂ ਸਵਾਲ ਦਾ ਜਵਾਬ ਦਿੱਤਾ ਕਿ ਬੈਲਟ ਪੇਪਰ ਦੇ ਨਾਲ ਬਾਹੂਬਲੀ ਕਿਸਮ ਦੇ ਲੋਕ ਜਿਹੜੇ ਬੂਥ ਕੈਪਚਰ ਤੱਕ ਕਰ ਜਾਂਦੇ ਹੁੰਦੇ ਸਨ ਜਾਂ ਇੱਕ ਦੋ ਵੋਟਾਂ ਦੇ ਕਰਕੇ ਵੀ ਜਿਹੜੀਆਂ ਚੋਣਾਂ ਜਿੱਤੀਆਂ ਤੇ ਹਾਰੀਆਂ ਜਾਂਦੀਆਂ ਸਨ, ਹਰਵਾਈਆਂ ਜਾਂਦੀਆਂ ਸਨ ਸੱਤਾਧਾਰੀ ਪਾਰਟੀ ਵੱਲੋਂ। ਪਰ ਇਹ ਤਾਂ ਹੁਣ ਸਮੇਂ ਦੇ ਸੰਦਰਭ ਦੇ ਵਿੱਚ, ਸਰ ਸਮੇਂ ਦੇ ਗਰਭ ਦੇ ਵਿੱਚ ਕੀ ਪਿਆ ਕਿ ਆਉਣ ਵਾਲੀ ਐਮ ਸੀ ਦੀਆਂ ਸਥਾਨਕ ਸਰਕਾਰਾਂ ਦੀਆਂ ਜਾਂ ਅਸੈਂਬਲੀ ਜਾਂ ਲੋਕ ਸਭਾ ਦੀਆਂ ਚੋਣਾਂ ਵੀ ਬੈਲਟ ਪੇਪਰ ਰਾਹੀਂ ਹੋਣਗੀਆਂ ਜਾਂ ਨਹੀਂ ਹੋਣਗੀਆਂ। ਪਰ ਪੰਚਾਇਤੀ ਚੋਣਾਂ ਦੀ ਆਪਾਂ ਜੇ ਗੱਲ ਕਰੀਏ ਤਾਂ ਪੰਚਾਇਤੀ ਚੋਣਾਂ ਬੈਲਟ ਪੇਪਰ ਦੇ ਨਾਲ ਹੋਣ ਜਾ ਰਹੀਆਂ ਨੇ ਇਸ ਵਾਰ। ਇਹਦਾ ਮਤਲਬ ਗੁੰਡਾਗਰਦੀ ਵਧੇਗੀ, ਬੂਥ ਕੈਪਚਰਿੰਗ ਵਧੇਗੀ, ਜਾਂ ਵੋਟਾਂ ਨੂੰ ਉਹੀ ਗੱਲ ਵੀ ਜਿਹੜੀ ਨਾਨਾ ਪਾਟੇਕਰ ਵਾਲੀ ਫਿਲਮ ਵਾਲੀ ਗੱਲ ਵੀ ਇੱਥੇ ਖੂਨ ਦੇ ਨਾਲ ਸਿਆਹੀ ਲਾ ਕੇ ਇੱਥੇ ਖੂਨ ਖਰਾਬਾ ਵਧੇਗਾ ਇਲੈਕਸ਼ਨਾਂ ਦੇ ਵਿੱਚ, ਕੀ ਲੱਗਦਾ ਤੁਹਾਨੂੰ?
ਦੇਖੋ ਤੇ ਦੇਖੋ ਇਹ ਸਵਾਲ ਦਾ ਜਵਾਬ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੈ ਕਿ ਕਿਸ ਕਿਸਮ ਦੀਆਂ ਹੁੰਦੀਆਂ, ਪਰ ਜਿੱਦਣ ਦੇ ਇਹ ਅਨਾਉਂਸਮੈਂਟ ਹੋਈ ਆ
ਮੈਂ ਇੱਕ ਮਿੰਟ ਤੁਹਾਨੂੰ ਬਸ ਰੋਕਣਾ ਚਾਹੂੰਗਾ, ਮੈਂ ਆਪਣੇ ਟੈਕਨੀਕਲ ਐਕਸਪਰਟ ਨੂੰ ਕਹਾਂਗਾ ਵੀ ਬਰੋਡਕਾਸਟ ਚੈੱਕ ਕਰਿਓ, ਲਾਈਵ ਚੱਲਦਾ ਪਿਆ ਇਹਦੇ 'ਤੇ। ਠੀਕ ਆ ਜੀ, ਹਾਂਜੀ।
ਅਤੇ ਇਹਦੇ ਵਿੱਚ ਜਿਹੜੀ ਮੇਨ ਗੱਲ ਆਉਂਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਵਾਪਰਦਾ, ਇਹਦੇ ਬਾਰੇ ਕਦੇ ਵੀ ਕੁਛ ਕਿਹਾ ਨਹੀਂ ਜਾ ਸਕਦਾ, ਹੈ ਨਾ।
ਪਰ ਕਿਆਸ ਅਰਾਈਆਂ ਤੇ ਲਗਾਈਆਂ ਜਾ ਸਕਦੀਆਂ ਨੇ ਜਿਸ ਤਰ੍ਹਾਂ ਦੇ ਹਾਲਾਤ।
ਕਿਆਸ ਅਰਾਈਆਂ ਹੁੰਦੀਆਂ ਨੇ ਕਿ ਇਸ ਕਿਸਮ ਦੀਆਂ ਹੋਣਗੀਆਂ, ਪਰ ਬਹੁਤ ਸਾਰੀਆਂ ਜਿਹੜੀਆਂ ਬੇਨਿਯਮੀਆਂ ਇਹਦੇ ਵਿੱਚ ਪਾਈਆਂ ਜਾ ਰਹੀਆਂ ਨੇ। ਜਿੱਦਣ ਦੀ ਅਨਾਉਂਸਮੈਂਟ ਹੋਈ ਆ, ਬਹੁਤ ਸਾਰੀ ਜਗ੍ਹਾ ਦੇ ਉੱਤੋਂ ਜਿਹੜੀਆਂ ਏ ਉਹ ਬਹੁਤ ਸਾਰੀਆਂ ਅਲੱਗ-ਅਲੱਗ ਕਿਸਮ ਦੇ ਜਿਹੜੇ ਨੇ ਉਹ ਖਬਰਾਂ ਆ ਰਹੀਆਂ ਨੇ।
ਹੂੰ
ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਗੱਲ ਇਸ ਤਰ੍ਹਾਂ ਲੱਗਦੀ ਹੈ ਕਿ ਜਿਸ ਤਰ੍ਹਾਂ ਇਹ ਜਿਹੜਾ ਚੋਣ ਕਮਿਸ਼ਨ ਵੱਲੋਂ ਫੈਸਲਾ ਲੈ ਲਿਆ ਗਿਆ ਹੈ, ਬਹੁਤ ਜਲਦਬਾਜ਼ੀ ਦੇ ਵਿੱਚ ਲੈ ਲਿਆ ਗਿਆ, ਇਹਦੀ ਪਹਿਲਾਂ ਅਗਾਊਂ ਕੋਈ
ਜਲਦਬਾਜ਼ੀ ਵਿੱਚ ਲਿਆ ਗਿਆ ਫੈਸਲਾ ਕਿ ਕੋਰਟ ਦਾ, ਅਦਾਲਤ ਦਾ ਜਿਹੜਾ ਫਟਕਾਰ ਇਹਨਾਂ ਨੂੰ ਪਈ ਹੈ ਉਹਦੇ ਕਰਕੇ ਲਿਆ ਗਿਆ।
ਦੇਖੋ ਦੋਵੇਂ ਚੀਜ਼ਾਂ ਕਹੀਆਂ ਜਾ ਸਕਦੀਆਂ, ਪਰ ਜਿਹੜੀ ਮੇਨ ਗੱਲ ਹੈ, ਜਿਹੜੀਆਂ ਇਹਦੇ ਵਿੱਚ ਬੇਨਿਯਮੀਆਂ ਸਾਹਮਣੇ ਆਉਣ ਡੀਆਂ, ਬਹੁਤ ਸਾਰੀਆਂ ਵੱਖ-ਵੱਖ ਚੈਨਲਾਂ ਰਾਹੀਂ ਜਾਂ ਅਖਬਾਰਾਂ ਰਾਹੀਂ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ, ਉਹਦੇ ਵਿੱਚ ਇੱਕ ਤਾਂ ਜਿਹੜੀ ਆ ਰਹੀ ਹੈ ਕਿ ਸਰਕਾਰ ਤੈਅ ਕਰ ਚੁੱਕੀ ਹੈ ਵੀ ਜਿਹੜੇ ਉਹਨਾਂ ਦੇ ਸਮਰਥਕ ਨੇ ਉਹਨਾਂ ਨੂੰ ਵੱਧ ਤੋਂ ਵੱਧ ਆਪਾਂ ਜਿਤਾਉਣਾ। ਦੂਜੀ ਗੱਲ ਉਹਦੇ ਵਾਸਤੇ ਹੁਣ ਬਹੁਤ ਸਾਰੀਆਂ ਆ ਰਹੀਆਂ ਕਿ ਬਹੁਤ ਸਾਰੀ ਜਗ੍ਹਾ ਦੇ ਉੱਤੇ ਵੀਡੀਓ ਨਹੀਂ ਮਿਲ ਰਹੇ, ਬਹੁਤ ਸਾਰੀ ਜਗ੍ਹਾ ਦੇ ਉੱਤੇ ਜਿਹੜੀਆਂ ਨਵੀਆਂ ਚੋਣ ਸੂਚੀਆਂ ਨੇ ਉਹ ਨਹੀਂ ਮਿਲ ਰਹੀਆਂ।
ਹੂੰ ਹੂੰ
ਬਹੁਤ ਸਾਰੀ ਜਗ੍ਹਾ ਦੇ ਉੱਤੋਂ ਇਹ ਗੱਲਾਂ ਸਾਹਮਣੇ ਆ ਰਹੀਆਂ ਕਿ ਕੋਈ ਐਸਾ ਪਿੰਡ ਆ ਜਿੱਥੇ ਸ਼ਾਇਦ ਇੱਕ ਜਾਂ ਦੋ ਬੰਦੇ ਜਿਹੜੇ ਨੇ ਉਹ ਐਸਸੀ ਨੇ ਅਤੇ ਉਹ ਪਿੰਡ ਰਿਜ਼ਰਵ ਕਰ ਦਿੱਤੇ ਗਏ।
ਹੂੰ
ਕੁਝ ਐਸੀਆਂ ਨੇ ਜਿੱਥੇ ਹੈ ਹੀ ਜ਼ਿਆਦਾ ਐਸਸੀ ਨੇ ਅਤੇ ਜਨਰਲ ਜਿਹੜੇ ਬਹੁਤ ਘੱਟ ਸਨ, ਉਹਨਾਂ ਨੂੰ ਜਨਰਲ ਕਰ ਦਿੱਤਾ ਗਿਆ। ਕਹਿਣ ਦਾ ਮਤਲਬ ਵੀ ਬਹੁਤ ਸਾਰੀਆਂ ਇਹਦੇ ਵਾਸਤੇ ਤਿਆਰੀਆਂ ਕਰਨ ਦੀ ਲੋੜ ਸੀ ਇਹਦੇ ਬਾਰੇ, ਪਰ ਉਹ ਜਲਦਬਾਜ਼ੀ ਦੇ ਵਿੱਚ ਬਹੁਤ ਜਲਦੀ ਜਿਹੜਾ ਇਹ ਫੈਸਲਾ ਲੈ ਲਿਆ।
ਵੀਡੀਓ ਨਹੀਂ ਮਿਲ ਰਹੇ, ਪ੍ਰਸ਼ਾਸਨ ਅਧਿਕਾਰੀ ਨਹੀਂ ਮਿਲ ਰਹੇ, S C B C schedule caste backward class ਦੀਆਂ ਲਿਸਟਾਂ ਜਿਹੜੀਆਂ ਜਾਂ ਉਹਨਾਂ ਦੇ ਨਾਮਜ਼ਦਗੀਆਂ ਭਰਨ ਦੇ ਚਾਹਵਾਨ, ਉਹਨਾਂ ਨੂੰ ਜਿਹੜੀਆਂ ਸਹੂਲਤਾਂ ਨਹੀਂ ਮਿਲ ਰਹੀਆਂ। ਇਸ ਨੂੰ ਆਪਾਂ ਇਸ ਚੀਜ਼ ਨੂੰ ਆਪਾਂ ਸਰਕਾਰ ਦੀ ਧੱਕੇਸ਼ਾਹੀ ਕਵਾਂਗੇ ਜਾਂ ਪ੍ਰਸ਼ਾਸਨ ਦੀ ਨੈਗਲੀਜੈਂਸੀ?
ਦੇਖੋ, ਮੈਂ ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਸੀ ਕਿ ਹਰ ਸਰਕਾਰ ਚਾਹੁੰਦੀ ਹੈ ਕਿ ਉਹਦਾ ਅਕਸ਼ ਹਰ ਚੋਣਾਂ ਤੋਂ ਬਾਅਦ ਲੋਕਾਂ ਵਿੱਚ ਇਹ ਜਾਵੇ ਕਿ ਸਰਕਾਰ ਦਾ ਪ੍ਰਬੰਧ ਬਹੁਤ ਵਧੀਆ। ਹੁਣ ਅਗਰ ਸਰਕਾਰ ਪੱਖੀ ਸਰਪੰਚ ਸਭ ਤੋਂ ਵੱਧ ਜਿੱਤਣਗੇ ਤਾਂ ਫੇਰ ਹੀ ਇਹ ਗੱਲ ਜਿਹੜੀ ਲੋਕਾਂ ਦੇ ਵਿੱਚ ਜਾਊ ਨਾ, ਸਰਕਾਰ ਬਹੁਤ ਵਧੀਆ ਜਿਹੜਾ ਉਹ ਗਵਰਨੈਂਸ ਸਿਸਟਮ ਦੇ ਰਹੀ ਆ। ਉਹ ਗਵਰਨੈਂਸ ਸਿਸਟਮ ਦੇਣ ਵਾਸਤੇ ਆਪਣੇ ਸਰਪੰਚ ਪੰਚ ਜ਼ਿਆਦਾ ਜਿਤਾਉਣੇ ਜ਼ਰੂਰੀ ਨੇ। ਉਹਦੇ ਵਾਸਤੇ ਤੁਸੀਂ ਇਹਨੂੰ ਕੁਛ ਵੀ ਨਾ ਦੇ ਸਕਦੇ ਹੋ।
ਫਿਰ ਇੱਕ ਹੋਰ ਸਵਾਲ ਆ ਮੇਰੇ ਜ਼ਿਹਨ ਦੇ ਵਿੱਚ, ਸਵਾਲ ਇਹ ਹੈ ਕਿ ਸਰਪੰਚੀ ਦੀਆਂ ਚੋਣਾਂ ਦੇ ਲਈ ਇਹਨਾਂ ਨੇ ਕਿਹਾ ਆ ਕਿ ਜਿਹੜਾ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਜਾਊਗਾ, ਉਸ ਨੂੰ ਪੰਜ ਲੱਖ ਦੇ ਕਰੀਬ ਜਿਹੜਾ ਗ੍ਰਾਂਟ ਦਿੱਤੀ ਜਾਊਗੀ ਮੌਕੇ ਦੇ ਉੱਤੇ।
ਹੂੰ
ਪਰ ਜਿਹੜਾ ਦੋ ਢਾਈ ਸਾਲਾਂ ਤੋਂ ਜਿਹੜੇ ਸਰਪੰਚ ਬਣੇ ਪਏ ਆ, ਪੰਚਾਇਤ ਮੰਤਰਾਲੇ ਵੱਲੋਂ ਅਜੇ ਤੱਕ ਪੰਚਾਇਤਾਂ ਨੂੰ ਫੰਡ ਨਹੀਂ ਦਿੱਤੇ ਗਏ। ਦੋ ਢਾਈ ਸਾਲ ਸਰਕਾਰ ਬਣੀ ਨੂੰ ਵੀ ਹੋ ਗਏ ਆ, ਪਰ ਉਹ ਸਰਪੰਚ ਅਜੇ ਵੀ ਫੰਡ ਉਡੀਕਦੇ ਰਹੇ ਆ ਆਪਣੇ ਵਿਕਾਸ ਕਰਾਉਣ ਦੇ ਲਈ ਪਿੰਡਾਂ ਦੇ ਵਿੱਚ। ਹੁਣ ਪੰਜ ਲੱਖ ਦੇ ਹੈਗਾ ਵਾ ਇਹਨਾਂ ਕੋਲ ਦੇਣ ਲਈ, ਪਰ ਜਿਹੜੇ ਆਲਰੇਡੀ ਲੋਕਾਂ ਨੇ ਚੁਣੇ ਹੋਏ ਸਰਪੰਚ ਆ, ਉਹਨਾਂ ਦੇ ਨਾਲ ਇੰਨਾ ਵਿਤਕਰਾ ਕਿਉਂ ਕੀਤਾ ਜਾ ਰਿਹਾ?
ਦੇਖੋ, ਪਹਿਲਾਂ ਸਰਕਾਰਾਂ ਦੂਜੀਆਂ ਰਹੀਆਂ, ਪੰਚ ਸਰਪੰਚ ਵੀ ਉਹਨਾਂ ਦੇ ਰਹੇ ਆ। ਦੂਜੀਆਂ ਸਰਕਾਰਾਂ ਦੇ ਜਿਹੜੀਆਂ ਸਰਕਾਰਾਂ ਰਹੀਆਂ ਪੰਜਾਬ ਦੇ ਵਿੱਚ, ਉਹਨਾਂ ਨਾਲ ਸੰਬੰਧਿਤ ਪੰਚ ਸਰਪੰਚ ਰਹੇ ਨੇ।
ਹਾਂਜੀ।
ਕੁਛ ਕੋਲ ਤਾਂ ਬਹੁਤ ਸਾਰੀਆਂ ਗ੍ਰਾਂਟਾਂ ਜੇ ਪਿਛਲੀਆਂ ਪਈਆਂ, ਕੋਈ ਤਾਂ ਸਰਕਾਰ ਨੇ ਵਾਪਸ ਵੀ ਲੈ ਲਈਆਂ, ਜਿਨ੍ਹਾਂ ਨੇ ਕੰਮ ਨਹੀਂ ਕੀਤੇ, ਉਸੇ ਤਰ੍ਹਾਂ ਕੁਛ ਵਾਪਸ ਵੀ ਗਈਆਂ।
ਹੂੰ
ਹੁਣ ਚਾਹੁੰਦੀ ਹੈ ਸਰਕਾਰ, ਫਿਰ ਗੱਲ ਉੱਥੇ ਆ ਜਾਂਦੀ ਹੈ ਕਿ ਸਰਕਾਰ ਚਾਹੁੰਦੀ ਹੈ ਸਰਪੰਚ ਉਹਨਾਂ ਦੇ ਹੋਏ, ਉਹਨਾਂ ਰਾਹੀਂ ਵਿਕਾਸ ਹੋਣ, ਕਿਉਂਕਿ ਅਗਲਾ ਸਮਾਂ ਜਿਹੜਾ ਉਹ ਢਾਈ ਸਾਲ ਦਾ ਰਹਿ ਗਿਆ ਫਿਰ ਵਿਧਾਨ ਸਭਾ ਦਾ।
ਹੂੰ ਹੂੰ
ਤਾਂ ਸਰਕਾਰ, ਹਰ ਸਰਕਾਰ ਚਾਹੁੰਦੀ ਆ ਕਿਸੇ ਵੀ ਪਾਰਟੀ ਦੀ ਹੋਵੇ ਕਿ ਆਪਾਂ ਦੁਬਾਰਾ ਸੱਤਾ ਦੇ ਵਿੱਚ ਆਈਏ। ਹੁਣ ਪੰਚ ਸਰਪੰਚ ਚਾਹੁੰਦੇ ਆ ਕਿ ਸਾਡੀ ਪਾਰਟੀ ਦੇ ਹੋਣ, ਉਹ ਪੰਚ ਸਰਪੰਚ ਜਿਹੜੇ ਬਣਨ, ਉਹਨਾਂ ਨੂੰ ਗ੍ਰਾਂਟਾਂ ਦਿੱਤੀਆਂ ਜਾਣ, ਉਹਨਾਂ ਰਾਹੀਂ ਲੋਕਾਂ ਤੱਕ ਵਿਕਾਸ ਦੀ ਜਿਹੜੀ ਆ ਉਹ ਚੱਲੇ, ਵਿਕਾਸ ਦਾ ਕੰਮ ਹੋਵੇ, ਹੈ ਨਾ।
ਹੂੰ ਹੂੰ
ਅਤੇ ਉਹ ਫਿਰ ਉਹਦੇ ਰਾਹੀਂ ਜਿਹੜੀ ਸਰਕਾਰ ਦਾ ਅਕਸ ਲੋਕਾਂ ਦੇ ਵਿੱਚ ਬਣੇ ਕਿ ਇਹ ਸਰਪੰਚ ਫਲਾਣੀ ਪਾਰਟੀ ਦਾ, ਇਹਦੇ ਰਾਹੀਂ ਸਾਡੇ ਪਿੰਡ ਦਾ ਵਿਕਾਸ ਹੋਇਆ। ਇਸ ਕਰਕੇ ਫਿਰ ਇਹ ਸਾਰਾ ਕੁਛ ਪਹਿਲਾਂ ਵੀ ਚੱਲਦਾ, ਹੁਣ ਵੀ ਚੱਲੇਗਾ।
ਹੂੰ ਕਹਿਣ ਦਾ ਮਤਲਬ ਬਹੁਤ ਹੀ ਵਲਵਲੇ ਆ ਰਾਜਨੀਤੀ ਦੇ ਵਿੱਚ। ਜਿਹੜਾ ਬੰਦਾ ਇੱਕ ਸਿਰ ਵਾਲਾ, ਉਹਨੂੰ ਆਪਣੇ ਪੰਜ ਸਿਰ ਬਣਾ ਕੇ ਚੱਲਣੇ ਪੈਣਗੇ, ਆਪਣੀਆਂ ਅੱਖਾਂ ਖੋਲ੍ਹ ਕੇ ਚੱਲਣੀਆਂ ਪੈਣਗੀਆਂ, ਆਪਣੇ ਕੰਨ ਜਿਹੜੇ ਆ ਖੋਲ੍ਹ ਕੇ ਚੱਲਣੇ ਪੈਣਗੇ। ਇਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਪੋਲੀਟੀਕਲ ਪਾਰਟੀਆਂ ਵੱਲੋਂ ਬਣਾ ਦਿੱਤੇ ਜਾਂਦੇ ਆ ਪਿੰਡਾਂ ਦੇ ਵਿੱਚ, ਕਿਉਂਕਿ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਜਦੋਂ ਗਲੀਆਂ ਮੁਹੱਲਿਆਂ 'ਚੋਂ ਸਿਆਸਤ ਨਿਕਲ ਕੇ ਸਟੇਟ ਦੀਆਂ ਅਸੈਂਬਲੀਆਂ ਤੱਕ ਪਹੁੰਚਦੀ ਆ ਤਾਂ ਮੁੱਦੇ ਤਾਂ ਬਣਦੇ ਆ। ਮੁੱਦੇ ਜੇ ਬਾਰਾਂ ਹਜ਼ਾਰ ਪਿੰਡ ਆ ਤਾਂ ਬਾਰਾਂ ਹਜ਼ਾਰ ਤੋਂ ਵੱਧ ਮੁੱਦੇ ਪੰਜਾਬ ਦੇ ਵਿੱਚ ਅੱਜ ਵੀ ਸਟੈਂਡ ਹੋਣਗੇ, ਪਰ ਆਪਾਂ ਉਸ ਬੰਨੇ ਨਾ ਚੱਲੀਏ। ਸਭ ਤੋਂ ਵੱਡੀ ਗੱਲ ਆ ਵੀ ਅੱਜ ਐਲ ਪੀ ਜੀ ਦਾ ਜ਼ਮਾਨਾ ਵਾ, ਸਾਰਿਆਂ ਕੋਲੋਂ ਐਲ ਪੀ ਜੀ ਗੈਸ ਆ, ਅਤੇ ਗੱਲ ਆ ਜਾਂਦੀ ਹੈ ਚੁੱਲ੍ਹਾ ਟੈਕਸ ਦੀ।
ਹੂੰ
ਚੁੱਲ੍ਹਾ ਟੈਕਸ ਸੱਤਾਧਾਰੀ ਪਾਰਟੀ ਦਾ ਇੱਕ ਬਹੁਤ ਵੱਡਾ ਇੱਕ ਟੂਲ, ਇੱਕ ਹਥਿਆਰ ਸਮਝਿਆ ਜਾ ਸਕਦਾ ਕਿ ਜਿਹੜੇ ਬੰਦੇ ਦੇ ਕਾਗਜ਼ ਰਿਜੈਕਟ ਕਰਾਉਣੇ ਆ, ਜਿਹੜਾ ਬੰਦਾ ਉਹਨਾਂ ਦੀ ਖੇਮੇ ਦਾ ਨਹੀਂ ਆ ਜਾਂ ਉਹਨਾਂ ਦੀ ਫੇਵਰ ਦਾ ਨਹੀਂ ਆ, ਚੁੱਲ੍ਹਾ ਟੈਕਸ ਦੀਆਂ ਰਸੀਦਾਂ ਤੱਕ ਨਹੀਂ ਉਹਨਾਂ ਨੂੰ ਮਿਲਦੀਆਂ। ਅਤੇ ਇਹ ਰੌਲਾ ਕਾਫੀ ਮੀਡੀਆ ਦੇ ਵਿੱਚ ਵੀ ਪਿਛਲੇ ਸਮੇਂ ਜਦੋਂ ਵੀ ਇਲੈਕਸ਼ਨ ਹੁੰਦੀ ਹੈ, ਇਹੋ ਜਿਹੇ ਰੌਲੇ ਜਿਹੜੇ ਆਮ ਚੱਲਣੇ ਸ਼ੁਰੂ ਹੋ ਜਾਂਦੇ ਆ ਕਿ ਅਜੇ ਵੀ ਜਿਸ ਤਰ੍ਹਾਂ ਈਮੇਲ ਦੇ ਜ਼ਮਾਨੇ ਦੇ ਵਿੱਚ ਅਜੇ ਵੀ ਰਾਜਨੀਤਿਕ ਲੋਕ ਜਾਂ ਕਹਿ ਦਈਏ ਵੀ ਵੱਡੇ ਵੱਡੇ ਲੀਡਰ ਜਿਹੜੇ ਆ, ਉਹ ਅਜੇ ਵੀ ਚਿੱਠੀਆਂ ਲਿਖਣ ਤੱਕ, ਮੁੱਦਿਆਂ ਦੀਆਂ ਚਿੱਠੀਆਂ ਲਿਖਣ ਤੱਕ ਜਵਾਬ ਮੰਗਦੇ ਰਹਿੰਦੇ ਆ, ਪਰ ਈਮੇਲ ਜਿਹੜੀ ਆ ਕੁਝ ਸਕਿੰਟਾਂ ਦੇ ਵਿੱਚ ਹੀ ਅਗਲੇ ਦੇ ਦਫ਼ਤਰ ਦੇ ਘੜੱਪ ਕਰਕੇ ਨੋਟੀਫਿਕੇਸ਼ਨ 'ਤੇ ਵੱਜਦੀ ਆ। ਪਰ ਐਲ ਪੀ ਜੀ ਦੇ ਜ਼ਮਾਨੇ 'ਚ ਚੁੱਲ੍ਹਾ ਟੈਕਸ ਅਜੇ ਤੱਕ ਸਿਆਸਤ ਦੇ ਉੱਤੇ ਹਾਵੀ ਹੈ। ਇਹਦੇ ਬਾਰੇ ਇਹ ਕੀ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਕੁਛ ਨਾ ਕੁਛ ਜਿਹੜਾ ਹੋ ਸਕਦਾ, ਜਿਹੜਾ ਇਹ ਫੰਡ ਆ ਜਿਹੜਾ ਚੁੱਲ੍ਹਾ ਟੈਕਸ ਦੇ ਨਾਂ ਦੇ ਉੱਤੇ, ਉਹ ਪਿੰਡ ਦੇ ਵਿਕਾਸ ਵਾਸਤੇ ਵਰਤਿਆ ਜਾਂਦਾ, ਪਿੰਡ ਦੇ ਕੰਮਾਂ ਵਾਸਤੇ ਇਕੱਠਾ ਕੀਤਾ ਜਾਂਦਾ ਔਰ ਉਹ ਪਿੰਡ ਦਾ ਜਿਹੜਾ ਵੀ ਮੈਂਬਰ ਆ, ਉੱਥੋਂ ਦਾ ਜਿਹੜਾ ਵਸਨੀਕ ਆ, ਹਰੇਕ ਨੂੰ ਦੇਣਾ ਬਣਦਾ।
ਹੂੰ ਹੂੰ
ਪਰ ਆਮ ਕਰਕੇ ਇਹਦਾ ਮੁੱਦਾ ਚੋਣਾਂ ਦੇ ਸਮੇਂ ਹੀ ਉੱਠਦਾ ਹੈ। ਕਿਉਂ ਉੱਠਦਾ ਹੈ? ਕਿਉਂਕਿ ਕੰਪਲਸਰੀ ਕੀਤਾ ਜਾਂਦਾ ਹੈ। ਮੈਂ ਸਮਝਦਾ ਵੈਸੇ ਜਾਂ ਤਾਂ ਐਸ ਇਹੋ ਜਿਹਾ ਕਾਨੂੰਨ ਹੋਵੇ, ਕੋਈ ਸਿਸਟਮ ਇਹੋ ਜਿਹਾ ਹੋਵੇ ਕਿ ਉਹ ਮਹੀਨਾਵਾਰ ਆ ਜਾਂ ਸਾਲ ਦਾ ਏ, ਉਹ ਘੱਟੋ ਘੱਟ ਰੈਗੂਲਰ ਜਿਹੜਾ ਵਾ ਉਹ ਲਿਆ ਜਾਵੇ, ਐਸਾ ਨਾ ਹੋਵੇ ਕਿ ਚੋਣਾਂ ਦੇ ਦਿਨਾਂ ਦੇ ਵਿੱਚ ਹੀ।
ਹੂੰ
ਦੇਖੋ, ਪਿਛਲੀਆਂ ਸੰਨ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀਆਂ ਸਾਡੇ ਇੱਥੇ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ, ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਜਾਂ ਜਿਹੜੀਆਂ ਨਗਰ ਨਿਗਮ ਦੀਆਂ ਆ ਜਾਂਦੀਆਂ ਨੇ ਚੋਣਾਂ, ਇਹਨਾਂ ਦੇ ਵਿੱਚ ਵੀ ਇੱਕ ਇਸ ਕਿਸਮ ਦਾ ਹੁੰਦਾ ਹੈ ਕਿ ਜਿਹੜੇ ਤੁਹਾਡੇ ਹਾਊਸ ਟੈਕਸ ਲੱਗੇ ਨੇ ਜਾਂ ਹੋਰ ਜਿਹੜੇ ਤੁਸੀਂ ਟੈਕਸ ਦੇਣੇ ਹੁੰਦੇ ਆ, ਜਿਹਨੇ ਨਹੀਂ ਦਿੱਤੇ, ਅਤੇ ਉਹ ਟੈਕਸ ਉਸ ਵੇਲੇ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਰਸੀਦ ਦਿਓ ਕਿ ਤੁਸੀਂ ਸਾਰੇ ਟੈਕਸ ਜਿਹੜੇ ਨੇ ਤਾਰੇ ਨੇ, ਕਿਉਂਕਿ ਜਦੋਂ ਆਪਾਂ ਉਹਦੇ ਪੇਪਰ ਸਬਮਿਟ ਕਰਨੇ ਨੇ, ਉਹਦੇ ਵਿੱਚ ਬਕਾਇਦਾ ਇੱਕ ਐਨ ਓ ਸੀ ਹੁੰਦੀ ਆ।
ਹੂੰ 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 ਹੂੰ
ਅਤੇ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਕਾਂਗਰਸ ਸਰਕਾਰ ਸੀ, ਉਹਨੇ ਫਿਰ ਇੱਕ ਉਸ ਸਮੇਂ ਐਲਾਨ ਕੀਤਾ ਸੀ ਵੀ ਜਿਨ੍ਹਾਂ ਨੇ ਵੀ ਮਿਊਂਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਲੜਨੀਆਂ, ਉਹਨਾਂ ਨੂੰ ਹੁਣ ਉਹ ਐਨ ਓ ਸੀ ਜ਼ਰੂਰੀ ਨਹੀਂ, ਕਿਉਂਕਿ ਉਦੋਂ ਵੀ ਇਹ ਮੁੱਦਾ ਉੱਠਿਆ ਸੀ ਵੀ ਖਾਸ ਕਰ ਉਹ ਮੁੱਦਾ ਜਿਹੜਾ ਸੀ ਆਮ ਆਦਮੀ ਪਾਰਟੀ ਵੱਲੋਂ ਉੱਦਿਆ ਉੱਠਿਆ ਸੀ ਉਸ ਸਮੇਂ ਕਿ ਸਾਡੇ ਉਮੀਦਵਾਰਾਂ ਦੇ ਜਿਹੜੇ ਪੇਪਰ ਨੇ ਉਹ ਰਿਜੈਕਟ ਕਰ ਦੇਣਗੇ ਇਹਦੇ ਨਾਂ ਦੇ ਉੱਤੇ, ਐਨ ਓ ਸੀ ਦੇ ਨਾਂ ਦੇ ਉੱਤੇ।
ਹੂੰ ਹੂੰ
ਕਾਂਗਰਸ ਨੇ ਉਸ ਸਮੇਂ ਬਹੁਤ ਵੱਡੀ ਜਿਹੜੀ ਫਰਾਖਦਿਲੀ ਵਿਖਾਈ ਅਤੇ ਉਹਨਾਂ ਨੇ ਉਹ ਐਨ ਓ ਸੀ ਦੀ ਸ਼ਰਤ ਹੀ ਖਤਮ ਕਰਤੀ ਉਸ ਸਮੇਂ।
ਹੂੰ ਹੂੰ
ਅਤੇ ਦੇਖੋ, ਜਿਹੜੇ ਸਾਡੇ ਭਗਵੰਤ ਮਾਨ ਜੀ ਨੇ, ਮੁੱਖ ਮੰਤਰੀ ਪੰਜਾਬ ਦੇ, ਜਾਂ ਕੇਜਰੀਵਾਲ, ਉਹਨਾਂ ਨੇ ਵੀ ਉਸ ਸਮੇਂ ਇੱਕ ਐਲਾਨ ਕੀਤਾ ਸੀ ਕਿ ਜਿਹੜੀ ਸਾਡੀ ਸਰਕਾਰ ਆ ਉਹ ਚੰਡੀਗੜ੍ਹੋਂ ਸੈਕਟਰੀਏਟ ਤੋਂ ਨਹੀਂ ਗੀ, ਇਹ ਪਿੰਡ ਦੀਆਂ ਸੱਥਾਂ ਤੋਂ ਚੱਲਣੀ ਆ।
ਪਰ ਅੱਜ ਸਵਾਲ ਬਣ ਗਿਆ ਕਿ ਹੁਣ ਸਰਪੰਚੀਆਂ ਜਿਹੜੀਆਂ ਵਾ ਸੱਥਾਂ ਚੋਂ ਨਿਕਲਣਗੀਆਂ ਕਿ ਚੰਡੀਗੜ੍ਹ ਚੋਂ?
ਮੈਂ ਮੈਂ ਉਸੇ ਹੀ ਸਵਾਲ ਦੇ ਉੱਤੇ ਆ ਗਿਆ ਕਿ ਸਰਕਾਰ ਨੇ ਜਿਹੜਾ ਇਹ ਐਲਾਨ ਕੀਤਾ ਸੀ, ਹੁਣ ਉਹ ਸਰਕਾਰ ਦੀ ਪਰਖ ਦੀ ਘੜੀ ਆ ਇਸ ਸਮੇਂ ਸਭ ਤੋਂ ਵੱਡੀ, ਕਿਉਂਕਿ ਇੱਥੋਂ ਹੀ ਪਤਾ ਲੱਗਣਾ ਹੈ ਕਿ ਵਾਕਈ ਸਰਕਾਰ ਜਿਹੜੀ ਆ ਉਹ ਪਿੰਡ ਦੀਆਂ ਸੱਥਾਂ ਤੋਂ ਚੱਲ ਰਹੀ ਆ ਜਾਂ ਚੰਡੀਗੜ੍ਹ ਦੇ ਸੈਕਟਰੀਏਟ ਤੋਂ।
ਹੂੰ
ਅਤੇ ਜਿਸ ਤਰ੍ਹਾਂ ਉਸ ਸਮੇਂ ਕਾਂਗਰਸ ਸਰਕਾਰ ਨੇ ਐਨ ਓ ਸੀ ਖਤਮ ਕੀਤੀ ਸੀ, ਜਿੰਨੇ ਵੀ ਟੈਕਸ ਦੀ ਦੇਣਦਾਰੀ ਹੁੰਦੀ ਸੀ ਇੱਕ ਐਮ ਸੀ ਦੀ ਇਲੈਕਸ਼ਨ ਲੜਨ ਵਾਸਤੇ, ਇਸੇ ਤਰ੍ਹਾਂ ਹੀ ਸਰਕਾਰ ਨੂੰ ਚਾਹੀਦਾ ਹੈ ਹੁਣ ਫਰਾਖ ਦਿਲੀ ਜਿਹੜੀ ਆ ਵਿਖਾਵੇ ਅਤੇ ਜਿਹੜੀ ਚੁੱਲ੍ਹਾ ਟੈਕਸ ਦੀ ਸ਼ਰਤ ਆ ਖਾਸ ਕਰਕੇ ਉਹ ਸ਼ਰਤ ਖਤਮ ਕਰਦੇ ਜਿੰਨਾ ਵੀ ਪੰਚੀ ਸਰਪੰਚੀ ਲੜਨੀ ਆ, ਤਾਂ ਕਿ ਲੋਕਾਂ ਨੂੰ ਕੱਲ੍ਹ ਨੂੰ ਇਹ ਗੱਲ ਕਹਿਣ ਦਾ ਮੌਕਾ ਨਾ ਮਿਲੇ ਕਿ ਸਰਕਾਰ ਨੇ ਇੱਕ ਛੋਟੇ ਜਿਹੇ ਕਾਰਨ ਕਰਕੇ ਸਾਡੇ ਪੇਪਰ ਰਿਜੈਕਟ ਕਰਵਾ ਦਿੱਤੇ ਅਤੇ ਸਾਡੇ ਨਾਲ ਧੱਕੇਸ਼ਾਹੀ ਹੋਈ ਹੈ।
ਹੂੰ ਠੀਕ ਆ ਗੁਰਦਰਸ਼ਨ ਸਿੰਘ ਜੀ, ਬਸ ਪ੍ਰੋਗਰਾਮ ਅਸੀਂ ਵਾਈਂਡ ਅਪ ਕਰਨ ਜਾ ਰਹੇ ਹਾਂ। ਟਾਈਮ ਅੱਧੇ ਘੰਟੇ ਦੇ ਕਰੀਬ ਕਰੀਬ ਹੋ ਚੱਲਾ ਹੋਵੇਗਾ ਅਤੇ ਪ੍ਰੋਗਰਾਮ ਸੋਚਿਆ ਸੀ ਵੀਹ ਕੁ ਮਿੰਟ ਦਾ ਕਰਾਂਗੇ, ਪਰ ਗੱਲਾਂ ਜਿਹੜੀਆਂ ਹੋਰ ਵੀ ਬਹੁਤ ਨੇ, ਹੋਰ ਵੀ ਮੁੱਦੇ, ਹੋਰ ਵੀ ਸਵਾਲ ਬਹੁਤ ਨੇ। ਪਰ ਮੈਂ ਅਖੀਰ ਦੇ ਵਿੱਚ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਆਖਿਰ ਜਿਹੜੇ ਸਾਡੇ ਆਉਣ ਵਾਲੇ ਸਰਪੰਚ ਜਾਂ ਜਿਹੜੇ ਸਰਪੰਚੀ ਦੇ ਚਾਹਵਾਨ ਆ ਪਿੰਡਾਂ ਦੇ ਵਿੱਚ, ਉਹਨਾਂ ਨੂੰ ਤੁਸੀਂ, ਚਲੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇੱਕ ਪੋਲੀਟੀਕਲ ਟ੍ਰੇਨਿੰਗ ਵੀ ਪ੍ਰੋਗਰਾਮ ਸ਼ੁਰੂ ਕਰਾਂਗੇ, ਸਾਡੇ ਐਪੀਸੋਡ ਕੁਝ ਹੋਣਗੇ ਜਿਹਦੇ ਵਿੱਚ ਤੁਸੀਂ ਸਰਪੰਚਾਂ ਨੂੰ ਆਪਣੇ ਇਸ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਟ੍ਰੇਨਿੰਗ ਵੀ ਦੇ ਸਕਦੇ ਹੋ ਅਤੇ ਤੁਹਾਡੇ ਕੋਲ ਟ੍ਰੇਨਿੰਗ ਵੀ ਦਵਾਵਾਂਗੇ ਅਤੇ ਉਹ ਆਪਾਂ ਗੱਲਾਂ ਬਾਅਦ 'ਚ ਕਰਾਂਗੇ। ਪਰ ਮੌਕੇ 'ਤੇ ਜਸਟ ਥਰਟੀ ਸੈਕਿੰਡ ਦੇ ਵਿੱਚ ਮੈਨੂੰ ਦੱਸਿਓ ਵੀ ਕਿਹੜੇ ਕਿਹੜੇ ਕਾਗਜ਼ ਚਾਹੀਦੇ ਆ ਸਰਪੰਚੀ ਦੀ ਇਲੈਕਸ਼ਨ ਲੜਨ ਲਈ।
ਦੇਖੋ, ਸਰਕਾਰਾਂ ਇਸ ਦੇਸ਼ 'ਚ ਪਹਿਲਾਂ ਦੋ ਤਿੰਨ ਹੀ ਜਿਹੜੀਆਂ ਪਾਰਟੀਆਂ ਚੱਲਦੀਆਂ ਹੁੰਦੀਆਂ ਸੀ, ਮੁੱਖ ਤੌਰ 'ਤੇ ਅਕਾਲੀ ਦਲ, ਭਾਜਪਾ, ਕਾਂਗਰਸ।
ਹੂੰ
ਚੌਥੀ ਪਾਰਟੀ ਆਪਾਂ ਵੱਡੀ ਕਹਿ ਸਕਦੇ ਹਾਂ ਜਿਹੜੀ ਦੇਸ਼ ਦੇ ਵਿੱਚ ਆਈ, ਪੰਜਾਬ ਦੇ ਵਿੱਚ ਆਈ, ਆਮ ਆਦਮੀ ਪਾਰਟੀ।
ਹੂੰ
ਔਰ ਆਮ ਆਦਮੀ ਪਾਰਟੀ ਜਿਹੜੀ ਸੀ ਉਹ ਹਰ ਆਪਣੇ ਚੋਣ ਜਲਸੇ ਦੇ ਵਿੱਚ ਇੱਕ ਗੱਲ ਕਰਦੀ ਸੀ ਕਿ ਪਿਛਲੇ ਸੱਤਰ ਸਾਲਾਂ ਤੋਂ ਅਸੀਂ ਲੋਕ ਗਲੀਆਂ ਨਾਲੀਆਂ 'ਚ ਹੀ ਫਸੇ ਹੋਏ ਹਾਂ ਜੇ।
ਹੂੰ ਨਹੀਂ, ਗੱਲ ਗਲੀਆਂ ਨਾਲੀਆਂ ਦੀ ਨਹੀਂ ਗੱਲ।
ਮੈਂ ਹੁਣ ਵੀ ਜਿਹੜੀ ਗੱਲ ਕਰਨੀ ਚਾਹਾਂਗਾ, ਜਿਹੜੀ ਪੰਚਾਂ ਸਰਪੰਚਾਂ ਨੂੰ ਆਪਾਂ ਤੁਹਾਡੇ ਇਸ ਮਾਧਿਅਮ ਰਾਹੀਂ ਮੈਸੇਜ ਦੇਣਾ ਕਿ ਦੇਖੋ, ਹੁਣ ਤਾਂ ਸਰਕਾਰ ਉਹ ਆਈ ਆ, ਇੱਕ ਮੌਕਾ ਵਾ ਵੀ ਆਪਾਂ ਗਲੀਆਂ ਨਾਲੀਆਂ ਦੀ ਡਿਵੈਲਪਮੈਂਟ 'ਚੋਂ ਬਾਹਰ ਨਿਕਲੀਏ। ਪਿਛਲੇ ਸੱਤਰ ਸਾਲ ਤੋਂ ਜੇ ਪਿੰਡਾਂ ਦੀਆਂ ਗਲੀਆਂ ਨਾਲੀਆਂ ਨਹੀਂ ਬਣ ਸਕੀਆਂ, ਪਿੰਡਾਂ ਵਾਸਤੇ ਬਹੁਤ ਕੁਛ ਆ, ਪਿੰਡਾਂ ਦੇ ਸਕੂਲ, ਪਿੰਡਾਂ ਦਾ ਹੈਲਥ ਸਿਸਟਮ, ਪਿੰਡਾਂ ਦਾ ਸਭ ਤੋਂ ਵੱਧ ਜ਼ਰੂਰੀ ਆ ਆਪਸੀ ਭਾਈਚਾਰਾ, ਉਹਨੂੰ ਖਰਾਬ ਨਾ ਕੀਤਾ ਜਾਵੇ। ਅਸੀਂ ਕਮਿਊਨਿਟੀ ਹਾਲ ਕੋਈ ਉਹੋ ਜਿਹੀ ਉੱਥੇ ਬਣਾਈਏ ਜਿੱਥੇ ਬਹਿ ਕੇ ਅਸੀਂ ਆਪਸੀ ਪ੍ਰੇਮ ਪਿਆਰ ਵਧਾ ਸਕੀਏ। ਇਸ ਕਿਸਮ ਦੇ ਬਹੁਤ ਸਾਰੇ ਕੰਮ ਸਾਡੇ ਪਿੰਡਾਂ ਦੇ ਵਿੱਚ, ਹੈਲਥ ਕਲੱਬਾਂ ਨੇ, ਜਿੰਮ ਨੇ, ਹੋਰ ਬਹੁਤ ਸਾਰੇ ਜਿਹੜੇ ਜ਼ਰੂਰੀ ਨੇ ਨੌਜਵਾਨਾਂ ਦਾ ਖੇਡ ਮੈਦਾਨ ਹਰ ਪਿੰਡ 'ਚ ਜ਼ਰੂਰੀ ਹੈ। ਇਸ ਕਿਸਮ ਦੇ ਕੰਮ ਪੰਚਾਂ ਸਰਪੰਚਾਂ ਦੇ ਹੋਣੇ ਚਾਹੀਦੇ ਆ, ਮੁੱਦੇ ਵੀ ਹੋਣੇ ਚਾਹੀਦੇ ਆ।
ਬਿਲਕੁਲ ਸਹੀ ਗੱਲ ਆ ਗੁਰਦਰਸ਼ਨ ਸਿੰਘ ਜੀ। ਬਾਕੀ ਜਿਹੜੀਆਂ ਪੰਚਾਇਤੀ ਚੋਣਾਂ ਸਰਪੰਚੀ ਦੀ ਨਾਮਜ਼ਦਗੀ ਲਈ ਜਿਹੜੀਆਂ ਕਾਗਜ਼ ਪੱਤਰ ਚਾਹੀਦੇ ਸਨ, ਉਹਦੇ ਬਾਰੇ ਆਪਾਂ ਅਗਲੀ ਵੀਡੀਓ 'ਚ ਜ਼ਰੂਰ ਦੱਸਾਂਗੇ ਸਾਡੇ ਦਰਸ਼ਕਾਂ ਨੂੰ ਵੀ। ਪਰ ਇੱਕ ਗੱਲ ਹੋਰ ਆ, ਮੈਂ ਕਰੀਬ ਇੱਕ ਜਾਂ ਦੋ ਸਵਾਲ ਰੈਪਿਡ ਫਾਇਰ ਤੁਹਾਨੂੰ ਕਰੂੰਗਾ। ਸਰਪੰਚ ਕਿਹੋ ਜਿਹਾ ਹੋਣਾ ਚਾਹੀਦਾ, ਸ਼ਰਾਬੀ ਕਿ ਪੜ੍ਹਿਆ ਲਿਖਿਆ?
ਦੇਖੋ, ਇਹ ਇੱਕ ਤੁਸੀਂ ਬੜਾ ਸਵਾਲ ਜਿਹੜਾ ਉਹ ਆਪਾਂ ਕਹਿ ਸਕਦੇ ਹਾਂ ਟਿਪੀਕਲ ਕੀਤਾ ਕਿ ਸ਼ਰਾਬੀ ਜਾਂ ਪੜ੍ਹਿਆ ਲਿਖਿਆ। ਜੇ ਤਾਂ ਗੁਰਬਾਣੀ ਅਨੁਸਾਰ ਆਪਾਂ ਦੇਖਣਾ ਹੋਵੇ ਤਾਂ ਪੜ੍ਹਿਆ ਲਿਖੇ ਨੂੰ ਵੀ ਗੁਰੂ ਪਾਤਸ਼ਾਹ ਜੀ ਨੇ ਕਈ ਜਗ੍ਹਾ ਗੁਰਬਾਣੀ ਦੇ ਵਿੱਚ ਮੂਰਖ ਕਿਹਾ, ਜਿਹਦੇ ਅੰਦਰ ਹੰਕਾਰ ਹੈ। ਸਭ ਤੋਂ ਪਹਿਲਾਂ ਸਰਪੰਚ ਜਿਹੜਾ ਉਹਦੇ ਅੰਦਰ ਹੰਕਾਰ ਨਹੀਂ ਹੋਣਾ ਚਾਹੀਦਾ। ਠੀਕ ਆ, ਪੜ੍ਹਿਆ ਲਿਖਿਆ ਹੋਵੇ, ਪਰ ਅਗਰ ਉਹ ਅਨਪੜ੍ਹ ਆ ਅਤੇ ਆਪਣੇ ਪਿੰਡ ਦੇ ਲੋਕਾਂ ਪ੍ਰਤੀ ਵਫਾਦਾਰ ਆ, ਪੰਜਾਬ ਦੇ ਲੋਕਾਂ ਪ੍ਰਤੀ ਵਫਾਦਾਰ ਆ, ਉਹਨਾਂ ਦੇ ਦੁੱਖ ਸੁੱਖ ਦਾ ਭਾਈਵਾਲ ਆ, ਅਤੇ ਫਿਰ ਉਹ ਚਾਹੇ ਪੜ੍ਹਿਆ ਹੋਵੇ ਚਾਹੇ ਨਾ ਪੜ੍ਹਿਆ ਹੋਵੇ, ਜੇ ਉਹਦੇ ਅੰਦਰ ਹੈਗੀ ਭਾਵਨਾ ਕਿ ਮੈਂ ਪਿੰਡ ਦਾ ਵਿਕਾਸ ਕਰਨਾ, ਤਾਂ ਸਰਪੰਚ ਉਸ ਕਿਸਮ ਦਾ ਹੋਣਾ ਚਾਹੀਦਾ, ਨਾ ਕਿ ਪਿੰਡ ਦੀਆਂ ਗਰਾਂਟਾਂ ਹੜੱਪ ਕਰਨ ਵਾਲਾ ਕੋਈ ਐਸਾ ਪੜ੍ਹਿਆ ਲਿਖਿਆ ਨਾ ਹੋਵੇ ਜਿਹਨੂੰ ਦਾਅ ਪੇਚ ਆਉਂਦੇ ਹੋਣ ਅਤੇ ਉਹ ਗਰਾਂਟਾਂ ਹੀ ਹੜੱਪ ਕਰੀ ਜਾਵੇ, ਇਸ ਕਿਸਮ ਦਾ ਨਹੀਂ।
ਬਹੁਤ ਬਹੁਤ ਧੰਨਵਾਦ ਗੁਰਦਰਸ਼ਨ ਸਿੰਘ ਜੀ ਤੁਹਾਡਾ ਇਸ ਇੰਡੀਆ ਕ੍ਰਾਈਮ ਨਿਊਜ਼ ਦੇ ਉੱਤੇ ਤੇ ਮੇਰੇ ਆਪਣੇ YouTube channel ਦੇ ਉੱਤੇ ਜਿਹੜਾ ਲਾਈਵ ਬਰੋਡਕਾਸਟ ਕਰ ਰਿਹਾ ਤੇ ਐਪੀਸੋਡ ਚਲਾਇਆ, ਉਹਦੇ ਵਿੱਚ ਤੁਸੀਂ ਬਹੁਤ ਸਾਰੀਆਂ ਗੱਲਾਂ ਪੰਜਾਬ ਦੀ ਰਾਜਨੀਤੀ ਨੂੰ ਲੈ ਕੇ ਕੀਤੀਆਂ ਤੇ ਖਾਸ ਕਰ ਜਿਹੜਾ ਪੰਚਾਇਤੀ ਚੋਣਾਂ ਦਾ ਮਾਹੌਲ ਬਣਿਆ ਪਿਆ, ਇਹਦੇ ਸੰਬੰਧ ਵਿੱਚ ਹੋਰ ਵੀ ਆਉਣ ਵਾਲੀਆਂ ਵੀਡੀਓਜ਼ ਲੈ ਕੇ ਤੁਹਾਡੇ ਨਾਲ ਗੱਲਬਾਤ ਸਾਡੀ ਜਾਰੀ ਰਹੂਗੀ। ਸਾਡੇ ਐਪੀਸੋਡਸ ਇਸੇ ਤਰ੍ਹਾਂ ਹੀ ਜਾਰੀ ਰਹਿਣਗੇ। ਪਰ ਅਖੀਰ ਦੇ ਵਿੱਚ ਮੈਂ ਇੱਕ ਸਵਾਲ ਜਿਹੜਾ ਵਾ, ਸਵਾਲ ਵੀ ਕਹਿ ਲਓ, ਇੱਕ ਜ਼ਿਹਨ ਦੇ ਵਿੱਚ ਗੱਲ ਹੈ ਕਿ ਬਲਾਈਂਡ ਵਾਰ ਜਿਹੜੀ ਆ, ਬਲਾਈਂਡ ਵਾਰ ਦਾ ਨਾਂ ਇਸ ਕਰਕੇ ਲਿਆ ਕਿ ਇੱਕ ਆਉਣ ਵਾਲਾ ਸਾਡਾ ਅਗਲਾ ਪ੍ਰੋਗਰਾਮ ਆ ਬਲਾਈਂਡ ਵਾਰ, ਕਿ ਫੇਸਬੁੱਕ ਦੇ ਉੱਤੇ ਕਿਵੇਂ ਅਣਦਿਸਿਆ ਇੱਕ ਚੱਲ ਰਿਹਾ ਕੰਮ, ਉਸ ਦੇ ਬਾਰੇ ਆਪਾਂ ਅੰਡਰ ਸਸਪੈਂਸ ਗੱਲ ਕਰਾਂਗੇ। ਪਰ ਉਹ ਐਪੀਸੋਡ ਤੁਹਾਡੇ ਨਾਲ ਜਲਦ ਕੱਲ੍ਹ, ਪਰਸੋਂ ਜਾਂ ਇੱਕ ਅੱਧੇ ਦਿਨ ਦੇ ਅੰਦਰ ਤੁਹਾਡੇ ਨਾਲ ਜ਼ਰੂਰ ਲਾਈਵ ਚਲਾਵਾਂਗੇ, ਐਪੀਸੋਡ ਚਲਾਵਾਂਗੇ ਬਲਾਈਂਡ ਵਾਰ ਦੇ ਉੱਤੇ। ਉਹ ਕਿਹੜੀ ਵਾਰ ਆ, ਉਸ ਦੇ ਬਾਰੇ ਗੁਰਦਰਸ਼ਨ ਸਿੰਘ ਉਹਨਾਂ ਨਾਲ ਸਾਡੇ ਰੈਪਿਡ ਫਾਇਰ ਵੀ ਹੋਣਗੇ ਤੇ ਸਾਡੇ ਸਵਾਲ ਜਵਾਬ ਵੀ ਹੋਣਗੇ। ਜੁੜੇ ਰਹੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇੰਡੀਆ ਕ੍ਰਾਈਮ ਨਿਊਜ਼ ਨੂੰ ਸਬਸਕ੍ਰਾਈਬ ਕਰ ਲਿਓ ਤੇ ਮੇਰੇ ਆਪਣੇ ਚੈਨਲ ਜੋਧਵੀਰ ਮਾਲਟੂ ਨੂੰ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਹੋਸਟ ਜੋਧਵੀਰ ਮਾਲਟੂ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ।
India Crime News, जुल्म के खिलाफ जंग। आप देख रहे हैं India Crime News.